ਗੱਡੀਆਂ ਤਾਂ ਹਵਾ 'ਚ ਉੱਡਦੀਆਂ ਸੀ। ਅਸੀਂ ਤਾਂ ਮੈਂ ਤਾਂ ਇਹ ਸੋਚੀ ਜਾਂਦਾ ਸੀ ਵੀ ਇਹ ਨਾ ਮਾਰਨਗੇ ਤਾਂ ਸਾਡਾ ਐਕਸੀਡੈਂਟ ਹੋਊਗਾ, ਐ ਮਰਨ ਨਾਲ ਤਾਂ ਆਪਾਂ ਰੁਕੇ ਚੰਗੇ, ਖਬਰਾਂ ਕੋਈ ਵਿੱਚੋਂ ਬਚ ਵੀ ਜਾਊ।
ਪਰ ਕੁਝ ਲੋਕ ਇਹ ਵੀ ਖਦਸ਼ਾ ਕਰਨ ਲੱਗ ਗਏ ਕਿ ਉੱਥੇ ਇਲੈਕਸ਼ਨ ਸੀਗਾ, ਇਸ ਚੀਜ਼ ਨੂੰ ਲੈ ਕੇ ਪ੍ਰਮੋਟ ਕੀਤਾ ਜਾ ਰਿਹਾ ਹੈ, ਇਹ ਉਹ ਸਿਆਸੀ ਮਕਸਦ ਆ।
ਨਹੀਂ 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 ਜਦੋਂ ਉਹ ਗੱਡੀ ਆਈ, ਉਹਦੀ ਇੰਨੀ ਸਪੀਡ ਸੀ, ਜਦੋਂ ਉਹਨਾਂ ਨੇ ਬ੍ਰੇਕ ਮਾਰੇ ਆ ਨਾ, ਜਿਵੇਂ ਜਹਾਜ਼ ਦੇ ਬ੍ਰੇਕ ਮਾਰਦੇ ਹੁੰਦੇ ਆ ਤੇ ਜਹਾਜ਼ ਦੇ ਟਾਇਰ ਚੰਗਿਆੜਾਂ ਕੱਢਦੇ ਆ।
ਪਰ ਇੱਕ ਬੰਦੇ ਨੇ ਇਹ ਖਦਸ਼ਾ ਕੀਤੀ, ਉਹ ਕਹਿੰਦਾ ਕਿ ਇਹ ਆਮ ਆਦਮੀ ਪਾਰਟੀ ਨਾਲ ਟੱਚ ਪਰਿਵਾਰ ਹੈ, ਇਹ ਬੀਜੇਪੀ ਦਾ ਨੁਕਸਾਨ ਇਹਦੇ ਨਾਲ ਹੋ ਰਿਹਾ ਉੱਥੇ ਜਿਹੜੀ ਚੀਜ਼ ਚੱਲ ਰਹੀ ਆ।
ਯਾਰ, ਉੱਥੇ ਉਹਨਾਂ ਨੇ ਵੇਖਿਆ ਵੀ ਇਹ ਆਮ ਆਦਮੀ ਦੇ ਜਾਂ ਬੀਜੇਪੀ ਦਾ।
ਹਾਂ, ਪਤਾ ਨਹੀਂ ਹੁੰਦਾ।
ਅਸੀਂ ਬੀਜੇਪੀ ਦੇ ਇਸ ਕਰਕੇ ਇਹ ਬੋਲਦੇ ਆ ਵੀ ਬੀਜੇਪੀ ਨੂੰ ਅਸੀਂ ਕਿੰਨਾ ਟੈਕਸ ਦਿੰਨੇ ਆ।
ਹੂੰ
ਜੇ ਸਾਡੇ ਨਾਲ ਹਮਦਰਦੀ ਕੀਤੀ ਹੈ ਧਾਲੀਵਾਲ ਸਾਹਿਬ ਨੇ, ਸਾਡੇ ਹਲਕੇ ਦੇ ਐਮਐਲਏ ਨੇ, ਐਸਐਸਪੀ ਨੇ, ਡੀਐਸਪੀ ਜਲਾਲਾਬਾਦ ਨੇ, ਤੁਸੀਂ ਇਹਨੂੰ ਰਾਜਨੀਤਿਕ ਖੇਡ ਸਮਝਦੇ ਆ?
ਹੂੰ
ਫਿਰ ਇਹ ਸਵਾਲ ਤਾਂ ਚੁੱਕਣ ਦੀ ਲੋੜ ਹੀ ਨਹੀਂ ਵੀ ਇਹ ਨਾ ਆਪ ਵਾਲਿਆਂ ਦੇ ਵੀ ਸਮਰਥਕ ਹੈ, ਉਹਨਾਂ ਦੀ ਤਾਂ ਸਾਡੀ ਨਿੱਜੀ ਸੰਬੰਧ ਆ ਉਹਨਾਂ ਨਾਲ ਤਾਂ।
ਸਮਰਥਕ ਆ ਜਾਂ ਕੁਛ ਇਦਾਂ ਕਹਿ ਰਹੇ। ਹਾਂ ਅੰਕਲ ਜੀ, ਇਹ ਮੈਨੂੰ ਦੱਸਿਓ, ਤੁਸੀਂ ਉਸ ਚੀਜ਼ ਨੂੰ ਜਾ ਕੇ ਪੜਤਾਲ ਕਰ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬੰਦੇ ਵੈਰੀਫਾਈ ਹੋਣੇ ਚਾਹੀਦੇ ਆ, ਕਿਉਂਕਿ ਜੇ ਵੈਰੀਫਾਈ ਨਹੀਂ ਹੁੰਦੇ ਪਰ ਪਤਾ ਕਿਵੇਂ ਲੱਗੂਗਾ?
ਹਾਂ ਹਾਂ ਕਰਾਂਗੇ ਅਸੀਂ। ਮੈਂ ਪੁੱਤ ਜਿਹੜੇ ਹੋਟਲ ਢਾਬੇ ਕੋਈ ਵੀ ਹੈ, ਉੱਥੇ ਆਇਡੈਂਟੀਫਾਈ ਕਰਦੇ ਵੀ ਕਿਹੜਾ ਬਜ਼ੁਰਗ ਹੈ, ਨੌਜਵਾਨ ਹੈ, ਇਹਨਾਂ ਕੋਲੇ ਕੋਈ ਅਸਲੇ ਨਾਲ ਲੈਸ ਹੈ, ਵੀ ਘਰੋਂ ਪਾਣੀ ਲੈ ਕੇ ਜਾਓ, ਘਰੋਂ ਚਾਹ ਲੈ ਕੇ। ਇਹਨਾਂ ਦੇ ਹੋਟਲਾਂ ਦੀ ਆਪਣੀ ਕਮਾਈ ਨਾਲ ਅਸੀਂ ਰੈਵਨਿਊ ਕਿੰਨਾ ਦਿੰਦੇ ਆ, ਟੂਲ ਪਲਾਜ਼ੇ ਕਿੰਨੇ ਭਰਦੇ ਆ, ਉਹਨਾਂ ਦੇ ਹੋਟਲਾਂ ਦੇ ਕਿੰਨਾ ਖਰਚ ਕਰਦੇ ਆ। ਇੱਕ ਤਾਂ ਰਾਹ 'ਚ ਨਾ ਕਿਤੇ ਖੜੋਣ। ਜੇ ਉਹ ਗੁੰਡੇ ਅਨਸਰ ਉੱਠਿਆ, ਕੋਈ ਇੱਕ ਅੱਧੇ ਦਿਨ 'ਚ ਤਾਂ ਨਹੀਂ ਉੱਠਿਆ, ਕੋਈ ਛੇ ਮਹੀਨੇ ਸਾਲ ਦੀ ਪ੍ਰਪੋਜ਼ਲ ਬਣੀ ਹੋਊਗੀ ਤੇ ਉੱਥੇ ਸਰਕਾਰ ਕਿੰਨਾ ਚਿਰ ਹੋ ਗਿਆ ਕੰਮ ਕਰਦੀ ਨੂੰ, ਉਹ ਕਿਉਂ ਨਹੀਂ ਕਰਦੀ?
ਹੂੰ
ਜੇ ਉਹ ਕੰਟਰੋਲ ਕਰੇ, ਇਹਨਾਂ ਨੂੰ ਪਹਿਲਾਂ ਵੀ ਵਾਰਦਾਤਾਂ ਹੋਈਆਂ, ਜੇ ਬੀਜੇਪੀ ਦੀ ਰੂਲਿੰਗ ਹੁਣ ਮੌਜੂਦ ਹੈ ਤੇ ਇਦੋਂ ਪਹਿਲਾਂ ਇਹ ਕੰਮ ਕਰਦੀ ਤਾਂ ਹੋ ਸਕਦਾ ਸਾਡੇ ਨਾਲ ਭਾਣਾ ਨਾ ਵਾਪਰਦਾ।
ਇਸ ਤੋਂ ਬਾਅਦ ਹਰਿਆਣੇ ਦੇ ਵਿੱਚ ਉਹ ਚੀਜ਼ ਨੂੰ ਪੜਤਾਲਿਆ ਜਾਊਗਾ, ਬੰਦੇ ਵੈਰੀਫਾਈ ਹੋਣ। ਪੰਪ ਦੀ ਗੱਲ ਕਰ ਰਹੇ ਜੀ, ਉੱਥੇ ਆ ਕੇ ਉਹ ਵੀ ਖੁਦ ਕੁਛ ਤਾਂ ਰੁਕੇ ਹੋਣਗੇ, ਕੋਈ ਸੀਸੀਟੀਵੀ ਉੱਥੇ ਵੀ ਹੋ ਸਕਦੀ ਆ ਜਾਂ ਉਸ ਦੇ ਇਰਦ ਗਿਰਦ ਤੁਹਾਨੂੰ ਏਰੀਆ ਦਾ ਤੁਹਾਡੇ ਤਾਂ ਨਕਸ਼ੇ 'ਚ ਹੋਣਾ, ਕਿਉਂਕਿ ਜਿੱਥੇ ਮੁਸੀਬਤ ਆਈ ਹੈ ਤੁਹਾਡੇ ਤੇ ਉਸ ਏਰੀਆ ਦੇ ਵਿੱਚ ਕਿਤੇ ਵੀ ਸੀਸੀਟੀਵੀ ਲੱਗੇ ਹੋਣ।
ਹਾਂ, ਸਾਰਾ ਨਕਸ਼ੇ 'ਚ। ਹਾਂ,
ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਬਹੁਤ ਵਾਇਰਲ ਹੁੰਦੀ ਹੈ ਕਿ ਦਿੱਲੀ ਤੋਂ ਇੱਕ ਯਾਤਰੂ ਜਿਹੜੇ ਆ ਫੋਰਨ ਤੋਂ ਆਉਂਦੇ ਨੇ ਤੇ ਉਹ ਪੰਜਾਬ ਆ ਰਹੇ ਸਨ ਤੇ ਉਹਨਾਂ ਦੇ ਨਾਲ ਰਾਤ ਨੂੰ ਇੱਕ ਘਟਨਾ ਵਾਪਰਦੀ ਹੈ ਤੇ ਤਕਰੀਬਨ ਸਾਰਿਆਂ ਨੇ ਉਹ ਘਟਨਾ ਪੜ੍ਹੀ ਵੀ ਹੈ, ਕਈਆਂ ਨੇ ਖਬਰਾਂ ਵੀ ਦੇਖ ਲਈਆਂ ਹੋਣੀਆਂ। ਪਰ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਪਰਿਵਾਰ ਦੇ ਕੋਲ ਪਹੁੰਚੇ ਹਾਂ। ਸਰਦਾਰ ਬੂਟਾ ਸਿੰਘ ਦਾ ਪਰਿਵਾਰ ਆ ਜਿਹੜੇ ਦਿੱਲੀ ਤੋਂ ਆ ਰਹੇ ਸਨ, ਪਿੰਡ ਚਿਮਨੇ ਵਾਲਾ ਤੇ ਜ਼ਿਲ੍ਹਾ ਫਾਜ਼ਿਲਕਾ ਤੇ ਤੇ ਤਹਿਸੀਲ ਜਿਹੜੀ ਜਲਾਲਾਬਾਦ ਹਲਕੇ ਦੇ ਅੰਡਰ ਆਉਂਦਾ ਪਿੰਡ। ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਸ ਠੀਕ ਹੈ, ਠੀਕ ਸਰ।
ਸਿਹਤਾਂ ਠੀਕ ਹੈ ਜੀ? ਆਂਟੀ ਜੀ, ਤੁਸੀਂ ਆ ਰਹੇ ਸੀ ਬਾਹਰੋਂ,
ਹਾਂਜੀ ਪੁੱਤ, ਮੈਂ ਆ ਰਹੀ ਸੀ ਉੱਥੋਂ ਤਾਂ, ਹੱਸੀ ਖੁਸ਼ੀ ਤੁਰੇ ਵਧੀਆ, ਤੇ ਪਰ ਜਦੋਂ ਇੱਥੇ ਦਿੱਲੀ ਆਏ ਤੇ ਘੰਟੇ ਬਾਅਦ ਹੀ ਸਾਡੇ ਨਾਲ ਇਹ ਘਟਨਾ ਵਾਪਰੀ।
ਕੀ ਗੱਲ ਬਣ ਗਈ ਫਿਰ? ਹਾਂ, ਅੱਛਾ, ਇੱਕ ਘੰਟੇ ਬਾਅਦ ਹੀ ਵਾਇਆ ਤੁਸੀਂ ਸਰਸੇ ਵਾਲਾ ਆ ਰਹੇ ਸੀਗੇ?
ਹਾਂ ਹਾਂ, ਬਸ ਹਾਂਜੀ ਹਾਂ, ਮਤਲਬ ਆਹ ਫਾਜ਼ਿਲਕਾ ਦਿੱਲੀ ਹਾਈਵੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਅਸੀਂ ਉੱਥੋਂ ਚੱਲ ਸਵਾ ਇੱਕ ਵਜੇ ਮਤਲਬ ਚੱਲੇ ਆਂ airport ਤੋਂ, ਸਵਾ ਦੋ ਵਜੇ ਮ- ਇੱਥੇ ਮਨ ਦੇ ਢਾਬੇ 'ਚ ਅਸੀਂ ਖ- ਠਹਿਰੇ ਹਾਂ ਵੀ ਨਾਲੇ ਕੁਝ ਖਾ ਪੀ ਲਈਏ, ਨਾਲੇ ਦ- ਸਾਹ ਲੈ ਲਈਏ, ਕਿਉਂਕਿ ਉਮਰ ਵੀ ਵੱਡੀ ਹੈ ਹੁਣ।
ਹੂੰ ਹੂੰ ਹੂੰ
ਤੇ ਅਸੀਂ ਦੋ ਕੁ ਘੰਟੇ ਉੱਥੇ ਲਾਏ ਆ ਤੇ ਸਵਾ ਕੁ ਤਿੰਨ ਵਜੇ ਆਪਾਂ ਚੱਲੇ ਹੋਵਾਂਗੇ ਉੱਥੋਂ।
ਹੂੰ
ਤਿੰਨ ਤੋਂ ਉੱਤੇ ਟਾਈਮ, ਤਿੰਨ ਤੇ ਚਾਰ ਦੇ ਦਰਮਿਆਨ, ਵੇਖਿਆ ਤਾਂ ਹੈ ਨਹੀਂ ਅਸੀਂ।
ਹਾਂਜੀ, ਤੇ ਪੰਦਰਾਂ ਵੀਹ ਪੰਦਰਾਂ ਵੀਹ ਮਿੰਟ ਪੁੱਤ ਸਾਡੀ ਵਧੀਆ ਗੱਡੀ ਆਈ ਹਨਾ।
ਠੀਕ ਹੈ, ਅੰਦਾਜ਼ੇ ਚ। ਹੂੰ
ਫਿਰ ਪਿੱਛੋਂ ਗੱਡੀ ਆਈ ਹੈ, ਉਹਨੇ ਸਾਡੀ ਗੱਡੀ ਦੇ ਅੱਗੇ ਆ ਕੇ ਬ੍ਰੇਕ ਲਾਈ।
ਹੂੰ ਹੂੰ
ਮੈਂ ਥੋੜੀ ਸੁੱਤੀ ਸੀ, ਮੈਨੂੰ ਜਦੋਂ ਐ ਝਟਕਾ ਲੱਗਿਆ ਨਾ, ਮੈਂ ਕਿਹਾ ਕੀ ਹੋ ਗਿਆ? ਫਿਰ ਮੈਨੂੰ ਉਹ ਮੁੰਡੇ ਡਰਾਈਵਰ ਨੇ ਆਖਿਆ ਕਿ ਤਾਈ, ਆ ਲੋਕ ਸਾਰੇ ਅੰਨੇ ਹੋਏ। ਅਸੀਂ ਆਖਿਆ ਵੀ ਗਲਤੀ ਹੈ ਇਹਨਾਂ ਦੀ, ਗਲਤੀ ਨਾਲ ਵੱਜ ਗਿਆ ਹਨਾ, ਵੀ ਇਹਦਾ ਵੀ ਇਹ ਵੇਖ ਆਪ ਤਾਂ ਇਹਨਾਂ ਨੇ ਮਰਨਾ, ਆਪਾਂ ਨੂੰ ਵੀ ਮਾਰਤਾ ਸੀ, ਸਾਨੂੰ ਕੀ ਪਤਾ ਸੀ ਵੀ ਇਹ ਤਾਂ ਸਾਡੀ ਮੌਤ ਹੈ ਹਨਾ।
ਹੂੰ ਹੂੰ ਹੂੰ
ਉਦੋਂ ਬਾਅਦ ਉਹਨਾਂ ਨੇ ਅਸੀਂ ਉਹ ਸਾਡੇ ਡਰਾਈਵਰ ਨੇ ਇੰਨਾ ਵੇਲਾ ਆਪਦੇ ਜਣੇ ਸੂਝ ਬੂਝ ਵਰਤੀ, ਉਹਨਾਂ ਨਾਲ ਕੋਈ ਗੱਲ ਨਹੀਂ ਕਰੀ, ਦਰਵਾਜ਼ਾ ਖੋਲ ਕੇ ਗੱਡੀ ਦਾ ਨਾ ਉਹਨਾਂ ਨੂੰ ਕੁਝ ਬੋਲਿਆ ਨਾ ਖੜਿਆ। ਉਹਨਾਂ ਦੇ ਅਮ, ਪਾਸੇ ਦੀ ਗੱਡੀ ਕਰਕੇ ਇਹ ਇਹ ਗਾਂਹ ਆ ਗਿਆ। ਅਸੀਂ ਸਿਰਫ ਕਿਲੋਮੀਟਰ ਅੱਗੇ ਆਏ ਹਾਂ ਤਾਂ ਅੱਗੇ ਆ ਕੇ ਉਹਨਾਂ ਨੇ ਸਾਡੇ ਫੇਰ ਗੱਡੀ ਲਾਤੀ ਤੇ ਸ- ਹੱਥ ਕੀਤਾ ਵੀ ਗੱਡੀ ਰੋਕ ਲਓ।
ਹੂੰ ਹੂੰ
ਡਰਾਈਵਰ ਨੇ ਫੇਰ ਨਹੀਂ ਸਾਡੇ ਨੇ ਰੋਕੀ ਗੱਡੀ। ਫੇਰ ਆਖਣ ਲੱਗਾ ਵੀ ਤਾਇਆ ਜੀ, ਇਹ ਤਾਂ ਬੰਦੇ ਮਾੜੇ ਐ, ਹੁਣ ਆਪਾਂ ਕੀ ਕਰੀਏ, ਰਾਤ ਹੈ। ਮੁੜ ਕੇ ਇਹ ਆਦੇ ਵੀ ਤੂੰ ਗੱਡੀ ਥੋੜੀ ਤੇਜ਼ ਚਲਾ। ਜਦੋਂ ਗੱਡੀ ਥੋੜੀ ਉਦੋਂ ਹੋਰ ਵਿਚਾਰੇ ਨੇ ਤੇਜ਼ ਕਰੀ, ਅੱਗੇ ਇੱਕ ਨੋਵਾ ਜਾ ਰਹੀ ਹੈ ਕਾਲੇ ਰੰਗ ਦੀ, ਉਹਦੇ ਤੇ ਵੀ ਬਹਿ ਗਿਆ ਉਹਦੇ, ਉਹ ਵੀ airport ਤੋਂ ਆ ਰਹੀ ਸੀ।
ਹੂੰ
ਸਾਨੂੰ ਉਹਦਾ ਕੁਝ ਆਸਰਾ ਹੋਇਆ ਵੀ ਅਸੀਂ ਇਹਦੇ ਨਾਲ ਲੱਗ ਗੱਡੀ ਲਾਵਾਂਗੇ ਤਾਂ ਸਾਨੂੰ ਕੋਈ ਸਾਡੀ ਬੱਚਤ ਹੋਊਗੀ।
ਹੂੰ
ਉਹਨਾਂ ਨੇ ਫੇਰ ਸਾਡੀ ਗੱਡੀ ਨੂੰ ਤੋਂ ਮਤਲਬ ਓਵਰਟੇਕ ਓਵਰਟੇਕ ਕਰਕੇ ਨਾ ਇਹਨਾਂ ਉਹਨਾਂ ਨੇ ਨੋਵਾ ਨਾਲ ਗੱਡੀ ਲਾ ਲਈ ਆਪਦੀ ਜਾ ਕੇ।
ਹੂੰ
ਤੇ ਜਦੋਂ ਰੁਕਣ ਲੱਗਿਆ, ਉਹਨਾਂ ਨੂੰ ਹੱਥ ਕਰਤਾ ਵੀ ਤੁਸੀਂ ਜਾਓ। ਫੇਰ ਤਾਂ ਪੁੱਤ ਦੱਸਣ ਵਾਲੀ ਗੱਲ ਹੀ ਨਹੀਂ ਵੀ ਜੇ- ਜਿਹੜਾ ਕੁਛ ਉਹਨਾਂ ਨੇ ਸਾਡੇ ਨਾਲ ਕੀਤਾ, ਫਿਲਮੀ ਸਟਾਈਲ ਵਾਂਗੂ। ਕਦੇ ਤਾਂ ਅੱਗੋਂ ਪਿੱਛੋਂ ਤਾਂ ਗੱਡੀ ਮਾਰ ਨਹੀਂ ਸਕਦੇ ਸੀ, ਉਹਦੇ ਬੰਪਰ ਬੰਪਰ ਤਕੜਾ ਸਾਡੇ ਵਾਲੀ ਗੱਡੀ ਤੇ ਲੱਗਿਆ ਸੀ, ਉਹਨਾਂ ਦੀ ਗੱਡੀ ਟੁੱਟ ਜਾਂਦੀ।
ਹੂੰ
ਸਾਈਡਾਂ ਮਾਰਦੇ ਸੀ, ਛੇ ਵਾਰੀ ਹਿੱਟ ਕੀਤੀ ਹੈ ਗੱਡੀ ਪੁੱਤ।
ਅੱਛਾ ਜੀ।
ਹਾਂਜੀ, ਫੇਰ ਉਹਨਾਂ ਨੇ ਸਾਡੇ ਅੱਗੇ ਗੱਡੀ ਲਾ ਕੇ ਦੋ ਮੁੰਡੇ ਉਤਰੇ, ਦੋਵਾਂ ਨੇ ਉੱਤਰ ਕੇ ਹੱਥ ਕੀਤਾ। ਇਹ ਸਾਡੇ ਡਰਾਈਵਰ ਨੇ ਫੇਰ ਨਹੀਂ ਗੱਡੀ ਮ- ਰੋਕੀ।
ਨੰਬਰ ਨੰਬਰ ਨਹੀਂ ਨੋਟ ਕੀਤਾ ਉਹ ਗੱਡੀ ਦਾ?
ਨਹੀਂ ਪੁੱਤ, ਕੁਛ ਨਹੀਂ ਦੀਂਦਾ ਸੀ, ਗੱਡੀ ਇੱਕ ਸੌ ਤੀਹ ਤੇ ਸੀ ਉਹ ਵੀ ਤੇ ਸਾਡੇ ਵਾਲੀ ਗ- ਜਿਵੇਂ
ਅੱਛਾ, ਉਹ ਵੀ ਨੋਵਾ ਗੱਡੀ ਸੀ?
ਨਹੀਂ,
ਉਹ ਨਹੀਂ ਜੀ, ਔਰਾ ਹੀ ਉਹ ਸੀ ਤੇ ਔਰਾ ਹੀ ਪੁੱਤ ਸਾਡੇ ਵਾਲੀ ਸੀ।
ਠੀਕ ਹੈ।
ਹਾਂ, ਗੱਡੀਆਂ ਤਾਂ ਹਵਾ ਚ ਉੱਡਦੀਆਂ ਸੀ। ਅਸੀਂ ਤਾਂ ਮੈਂ ਤਾਂ ਇਹ ਸੋਚੀ ਜਾਂਦਾ ਸੀ ਵੀ ਇਹ ਨਾ ਮਾਰਨਗੇ ਤਾਂ ਸਾਡਾ ਐਕਸੀਡੈਂਟ ਹੋਊਗਾ।
ਹੂੰ
ਮੈਂ ਉਹ ਮੁੰਡੇ ਨੂੰ ਇੱਕ ਕਰਨ ਲੱਗੀ, ਲਖਵਿੰਦਰ, ਗੱਡੀ ਰੋਕ ਲੈ ਪੁੱਤ, ਐ ਮਰਨ ਨਾਲ ਤਾਂ ਆਪਾਂ ਰੁਕੇ ਚੰਗੇ, ਖਬਰਾਂ ਕੋਈ ਵਿੱਚੋਂ ਬਚ ਵੀ ਜਾਊਗਾ।
ਹੂੰ
ਉਹਨੇ ਨਾ ਕੁਝ ਨਹੀਂ ਬੋਲਿਆ ਵਿਚਾਰਾ, ਉਹਨੇ ਆਪਦੀ ਗੱਡੀ ਵੱਲੀ ਧਿਆਨ ਰੱਖਿਆ, ਜਿੰਨਾ ਹੋ ਸਕਿਆ ਉਹਨੇ ਸਾਨੂੰ ਬਚਾਇਆ।
ਹੂੰ
ਫਿਰ ਜਦੋਂ ਉਹਨਾਂ ਨੇ ਗੱਡੀ ਰੋਕ ਕੇ ਬਾਹਰ ਨਿਕਲੇ ਆ ਨਾ, ਉਦੋਂ ਤੋਂ ਉਦੋਂ ਬਾਅਦ ਤਾਂ ਫਿਰ ਮੌਤ ਦਾ ਮੰਜ਼ਰ ਹੀ ਉੱਥੇ ਸਾਨੂੰ ਦੀਂਦਾ ਸੀ।
ਹੂੰ
ਇਉਂ ਕਰਦਿਆਂ ਕਰਾਉਂਦਿਆਂ ਅਸੀਂ ਓਵਰ ਉਹ ਫਲਾਈ ਓਵਰ ਤੇ ਆ ਗਏ ਹੁਣ
ਹਾਂਸੀ ਵਾਲੇ ਫਲਾਈਓਵਰ ਤੇ।
ਹਾਂ ਸਰ
ਹਾਂਸੀ ਵਾਲੇ ਤੇ।
ਹੂੰ
ਤੀਹ ਪੈਂਤੀ ਕਿਲੋਮੀਟਰ ਇਹ ਮੌਤ ਦਾ ਨਾਚ ਪੁੱਤ ਨੱਚੇ।
ਅੱਛਾ, ਘੰਟਾ ਘੰਟਾ ਸਫ਼ਰ ਏਦਾਂ ਹੀ ਚੱਲਿਆ।
ਹਾਂ, ਇਦਾਂ ਹੀ ਚਲੋ, ਘੰਟੇ ਤੋਂ ਦਾ ਸਫ਼ਰ ਤਾਂ ਘੰਟੇ ਤੋਂ ਘੱਟ ਹੋਊ, ਕਿਉਂਕਿ ਗੱਡੀ ਬੰਗਾਂ ਬਾਹਲੀਆਂ ਤੇਜ਼ ਸੀ।
ਹੂੰ
ਫਿਰ ਉਹਨਾਂ ਨੇ ਟੇਢੀ ਕਰਕੇ ਗੱਡੀ ਅੱਗੇ ਲਾਤੀ ਸਾਡੀ ਤੇ ਆ ਕੀ ਰੋੜਾਂ ਜਿਹੀਆਂ ਕੱਢ ਲਈਆਂ ਦੋਵਾਂ ਪਾਸਿਆਂ ਤੋਂ, ਦੋਵਾਂ ਮੁੰਡਿਆਂ ਨੇ ਜਿਹੜੇ ਅੱਗੇ ਬੈਠੇ ਸੀ।
ਹੂੰ
ਵੀ ਹੁਣ ਇਹ ਲੰਘ ਤਾਂ ਸਕਦੇ ਨਹੀਂ। ਮੁੜ ਕੇ ਇਹਨਾਂ ਨੇ ਆਖਿਆ ਕਿ ਗੱਡੀ ਤੂੰ ਨਾ ਓਵਰ ਆਹ ਕਰ ਲਾ, ਬੈਕ ਕਰ ਲਾ, ਵੀ ਆਪਾਂ ਨੂੰ ਅੱਗੇ ਤਾਂ ਜਾਣ ਨਹੀਂ ਦਿੰਦੇ।
ਬੈਕ ਰਿਵਰਸ।
ਉਹ ਟ੍ਰੈਫਿਕ ਨਹੀਂ ਸੀ ਅੰਕਲ ਉਸ ਰੋਡ ਤੇ ਰਾਤ ਨੂੰ?
ਨਹੀਂ ਕੋਈ ਨਹੀਂ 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 ਟ੍ਰੈਫਿਕ ਨਹੀਂ ਸੀ ਕੋਈ ਸੀ ਗੱਡੀ, ਕੋਈ ਸੜਕ ਖਾਲੀ, ਬ- ਐਵੇਂ ਟਰੱਕ ਕੋਈ ਟਾਵੇਂ ਟਾਵੇਂ ਜਾਂ ਕੋਈ ਟਾਵੇਂ ਟਾਵੇਂ ਗੱਡੀ, ਕੋਈ ਐਡਾ ਰਸ਼ ਨਹੀਂ ਸਾਨੂੰ ਮਿਲਿਆ।
ਮਤਲਬ ਕਿ ਸੁ- ਸੁੰਨ ਸੀ ਰਾਤ ਨੂੰ? ਪਰ ਕਹਿੰਦੇ ਦਿੱਲੀ ਹਾਈਵੇ ਤੇ ਚੱਲਦਾ ਵੀ ਬਹੁਤ ਆ।
ਨਹੀਂ, ਇੱਥੇ ਇੱਥੇ ਤਾਂ ਚੱਲਦੇ ਨੇ, ਪਤਾ ਨਹੀਂ ਸੁੰਨਸਾਨ ਆ, ਲੋਕ ਹੀ ਡਰੇ ਆ ਸਾਤੋਂ। ਹੁਣ ਸਾਨੂੰ ਵੀ ਵਹਿਰ ਲੱਭਦੀਆਂ ਲੋਕਾਂ ਦੀਆਂ।
ਤੁਹਾਨੂੰ ਕਾਲਾਂ ਆਈਆਂ ਇਸ ਸੰਬੰਧੀ ਕੋਈ?
ਮੈਂ ਕਹਿੰਦਾ ਵੀ ਇਸ ਤੋਂ ਪਹਿਲਾਂ ਵੀ ਆ- ਹੁਣ ਜਦੋਂ ਇਹ ਵਾਪਰਿਆ, ਸਾਡੇ ਮੁੰਡੇ ਨੇ ਸਾਨੂੰ ਦੱਸਿਆ ਵੀ ਜੇ ਤੁਸੀਂ ਅੱਜ ਹੀ ਜਾ ਕੇ ਵਾਇਰਲ ਕਰੋ, ਲੋਕਾਂ ਇਹ ਪ- ਪੋਸਟ ਪਾ ਕੇ ਜਾਗਰੂਕ ਕਰੋ ਲੋਕਾਂ ਨੂੰ। ਅਸੀਂ ਆਖਿਆ ਵੀ ਸਾਡਾ ਮਨ ਡਰਿਆ, ਅਸੀਂ ਇਸ ਸਥਿਤੀ ਦੇ ਵਿੱਚ ਨਹੀਂ, ਅਸੀਂ ਅੱਜ ਇਹ ਵੀਡੀਓ ਪਾਈਏ ਜਾਂ ਪੋਸਟ ਪਾਈਏ ਜਿਸ ਨਾਲ ਸਾਡਾ ਇੰਨੇ ਅਸੀਂ ਮਤਲਬ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ ਸੀ।
ਹੂੰ
ਫਿਰ ਉਹ ਕਹਿੰਦਾ ਵੀ ਜੇ ਮੈਂ ਲਿਖਦਾ ਤਾਂ ਲੋਕ ਕਹਿਣਗੇ ਫੇਕ ਹੈ। ਮੈਂ ਕਿਹਾ ਤੂੰ ਲਿਖ ਦੇ ਤੇ ਅ, ਮੇਰਾ ਮੋਬਾਈਲ ਨੰਬਰ ਦੱਸ ਦੇ, ਮੈਂ ਕੋਸ਼ਿਸ਼ ਕਰੂੰਗਾ ਹਰ ਇੱਕ ਦਾ। ਮੈਥੋਂ ਚੱਕੇ ਵੀ ਨਹੀਂ ਗਿਆ, ਮੈਂ ਮਾਫੀ ਮੰਗਦਾ ਵੀ ਜਦੋਂ ਮੈਂ ਗੱਲ ਕ- ਇੱਕ ਕਰਦਾ ਸੀ, ਚਾਰ ਚਾਰ ਹੋਰ ਆ ਜਾਂਦੇ ਸੀਗੇ।
ਹੂੰ
ਤੇ ਲੋਕਾਂ ਨੂੰ ਮੈਂ ਦੱਸਿਆ, ਉਹ ਕਹਿੰਦਾ ਵੀ ਜੇ ਡੈਡੀ ਅੱਜ ਤੁਸੀਂ ਨਾ ਪਾਓਗੇ, ਜੇ ਅੱਜ ਰਾਤ ਨੂੰ ਹੀ ਕਿਸੇ ਦਾ ਹੋਰ ਹੋ ਗਿਆ ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਹੂੰ ਹੂੰ
ਹੁਣ ਜਦੋਂ ਉਸ ਤੋਂ ਬਾਅਦ ਲੋਕਾਂ ਦੇ ਮੈਨੂੰ ਫੋਨ ਆਏ, ਮੈਂ ਆਪਦਾ ਨੰਬਰ ਪਾਇਆ ਸੀ ਤਾਂ ਲੋਕਾਂ ਦੇ ਫੋਨ ਆਉਂਦੇ ਆ ਜੀ ਸਾਡੇ ਨਾਲ ਵੀ ਅੰਕਲ ਜੀ ਐਂ ਹੋਇਆ ਸੀ, ਅ, ਸਾਡੇ ਨਾਲ ਵੀ ਚਿੱਟੀ ਕਾਰ ਸੀ ਜਿਹਦੀਆਂ ਲਾਈਟਾਂ ਲੱਗੀਆਂ, ਸਾਡਾ ਵੀ ਪਿੱਛਾ ਕੀਤਾ ਸੀ। ਮੈਂ ਕਹਿੰਦਾ ਵੀ ਜੇ ਅਸੀਂ ਕ- ਕਰਦੇ ਆ, ਸਰਕਾਰ ਕੋਲੇ ਵੀ ਇਹ ਗਿਆ, ਲੋਕਾਂ ਕੋਲੇ ਵੀ ਗਿਆ, ਆ ਜਿਹੜੇ ਬਾਹਰ ਬੈਠੇ ਆ ਸਾਡੇ ਬੱਚੇ ਆ, ਸਾਡੇ ਪੰਜਾਬੀ ਜਿਨ੍ਹਾਂ ਦੇ ਆਸਰੇ ਅਸੀਂ ਦਿਨ ਕੱਟਦੇ ਆ ਵੀ ਬਾਹਰ ਗਏ ਸਾਡੇ ਬੱਚੇ ਹੋਇਆ, ਉਹਨਾਂ ਕੋਲੇ ਵੀ ਗਿਆ, ਉਹ ਵੀ ਅਲਰਟ ਹੋਣਗੇ, ਆਪਦੇ ਮਾਪਿਆਂ ਨੂੰ ਆਖਣਗੇ ਵੀ ਤੁਸੀਂ ਰਹੋ, ਅਸੀਂ ਵਾਇਆ ਅੰਮ੍ਰਿਤਸਰ ਆਵਾਂਗੇ ਜਾਂ ਇੱਕ ਦਿਨ ਲੇਟ ਆ ਜਾਵਾਂਗੇ।
ਸਹੀ ਆ। ਹੂੰ
ਪੰਜਾਬ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਫੋਨ ਆਇਆ, ਉਹ ਕੇਰਲਾ ਦੇ ਵਿੱਚ ਹੈ, ਉਹ ਉਹਨਾਂ ਨੇ ਵੀ ਹਮਦਰਦੀ ਵਿਖਾਈ ਵੀ ਸਾਡੀ ਸਰਕਾਰ ਜ਼ਿੰਮੇਵਾਰ ਹੈ ਤੁਹਾਡੀ। ਸਾਡੇ ਹਲਕੇ ਦੇ ਐਮਐਲਏ ਗੋਲਡੀ ਹੈ, ਕੰਬੋਜ ਹੈ, ਉਹਦਾ ਵੀ ਮੈਨੂੰ ਫੋਨ ਆਇਆ ਵੀ ਬ- ਜਿਹੜਾ ਕੁਝ ਹੋ ਗਿਆ ਉਹਨੂੰ ਤੁਸੀਂ ਭੁੱਲ ਜਾਓ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਮੋਢਾ ਮੋਢਾ ਜੋੜ। ਮਤਲਬ ਹੁਣ ਸਾਰਿਆਂ ਨੂੰ ਐਸਐਸਪੀ ਫਾਜ਼ਿਲਕਾ ਦਾ ਫੋਨ ਆਇਆ ਵੀ ਮੈਂ ਅੰਕਲ ਜੀ ਮੈਂ ਤੁਹਾਡੇ ਘਰੇ ਆਉਣੀ ਆ, ਤੁਹਾਡਾ ਦੁੱਖ ਸੁਣ ਕੇ ਮੈਨੂੰ ਦੁਖੀ ਹੋਇਆ, ਅਸੀਂ ਹਰਿਆਣਾ ਸਰਕਾਰ ਨੂੰ ਵੀ ਗੱਲ ਕਰਦੇ ਹਾਂ, ਦਿੱਲੀ ਨਾਲ ਵੀ ਕਰਦੇ ਹਾਂ, ਅਸੀਂ ਇਸ ਰੋਡ ਤੇ ਸੇਫਟੀ ਕਰਦੇ ਹਾਂ। ਮਤਲਬ ਸਾਡਾ ਭਾਵ ਇਹ ਸੀ ਲੋਕਾਂ ਨੂੰ ਜਾਗਰੂਕ ਕਰਨਾ ਵੀ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ, ਸਾਡੇ ਆਉਣ ਵਾਲੇ ਜਿਹੜੇ ਪਰਿਵਾਰ ਆ ਉਹ ਇਸ ਤੇ ਨਾ ਹੋਣ। ਸਰਕਾਰ, ਪੰਜਾਬ ਸਰਕਾਰ ਆ, ਉਹ ਇਸ ਤੇ ਮ- ਦ੍ਰਿੜ ਹੈ ਵੀ ਅਸੀਂ ਇਸ ਨੂੰ ਕੰਟਰੋਲ ਕਰਾਂਗੇ। ਅ- ਮੈਂ ਉੱਥੇ ਵੀ ਇਹ ਗੱਲ ਕਹੀ, ਅਸੀਂ ਕਿੰਨੀਆਂ ਕਾਲਾਂ ਇੱਕ ਸੌ ਦਸ ਬਾਰਾਂ ਤੇ ਕੀਤੀਆਂ, ਸਾਨੂੰ ਉਹ ਕਹਿੰਦੇ ਸੀ ਲੋਕੇਸ਼ਨ ਦੱਸੋ ਕੀ ਹੈ। ਅਸੀਂ ਆਖਿਆ ਵੀ ਅਸੀਂ ਬਾਹਰਲੇ ਬੰਦੇ ਹਾਂ, ਸਾਨੂੰ ਲੋਕੇਸ਼ਨ ਦਾ ਕੀ ਪਤਾ ਕਿੱਥੇ ਹੈ। ਸਾਨੂੰ ਇਹ ਪਤਾ ਵੀ ਹਾਂਸੀ ਤੋਂ ਅਸੀਂ ਬੈਕ ਕਰਕੇ ਹਾਂਸੀ ਦੇ ਬਾਈਪਾਸ ਤੇ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਜਿਹੜੀ ਸਾਡੀ ਗੱਡੀ ਆ ਉਹਦੇ ਤੇ ਸਮਾਨ ਅਸੀਂ ਰ- ਟਿਕਾਈ ਬੈਠੇ ਹਾਂ ਤੇ ਉੱਥੇ ਇੱਕ ਜੇਸੀਬੀ ਖੜੋਤੀ ਹੈ, ਇੱਕ ਟਰੈਕਟਰ ਖੜੋਤਾ ਹੈ, ਫੋਰਡ ਟਰੈਕਟਰ ਮਗਰ ਟਰਾਲੀ ਹੈ, ਚਾਰ ਪੰਜ ਟਰੈਕਟਰ ਖੜੋਤੇ ਆ। ਤੇ ਪ- ਫਿਰ ਉਹਨਾਂ ਨਾਲ ਮੈਂ ਖਹਿਬੜਿਆ ਹੋਇਆ ਆ, ਮੈਂ ਕਿਹਾ ਯਾਰ ਸਾਨੂੰ ਤੁਸੀਂ ਮਰਵਾ ਕੇ ਆਉਂਗੇ, ਸਾਨੂੰ ਇੰਨਾ ਕਾਰ ਹੈ ਲੋਕੇਸ਼ਨ।
ਜਦੋਂ ਤੁਸੀਂ ਪੰਪ ਤੇ ਰੁਕੇ, ਕਹਾਣੀ ਦੱਸੀ ਵੀ ਤੁਸੀਂ ਜਾ ਕੇ ਅੰਦਰ ਵੜ ਕੇ ਜਾਨਾਂ ਬਚਾਈਆਂ, ਉਹ ਪੰਪ ਤੇ ਨਹੀਂ ਆਏ?
ਪੰਪ ਤੇ ਜਦੋਂ ਅਸੀਂ ਪਹਿਲਾਂ ਇਹ ਦੋਵੇਂ ਮੁੰਡੇ ਸੀਗੇ, ਇਹ ਜਦੋਂ ਵੜ ਕੇ ਨਾ ਬਾਥਰੂਮ ਦੇ ਉੱਧਰ ਜਾਂਦੇ ਰਹੇ ਤੇ ਸਾਨੂੰ ਇਹਨਾਂ ਨੇ ਆਖਿਆ ਤੁਸੀਂ ਕਾਰ ਨੂੰ ਲੌਕ ਕਰ ਲਓ। ਅਸੀਂ ਲੌਕ ਕਰਕੇ ਦੋਵੇਂ ਜੀ ਅਸੀਂ ਪਿਛਲੀ ਸੀਟ ਤੇ ਵਿੱਚ ਹੀ ਬੈਠੇ ਹਾਂ। ਜਦੋਂ ਸਾਡੀ ਗੱਡੀ ਅਸੀਂ ਤੇਜ਼ ਆਈ, ਉਦੋਂ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਬੈਕ ਕਰਦਿਆਂ ਮੋੜਦਿਆਂ ਨੂੰ ਸਾਡਾ ਪਿੱਛੇ ਕਰਨ ਨੂੰ ਦੋ ਚਾਰ ਮਿੰਟ ਲੱਗ ਗਏ ਹੋਣੇ ਆ। ਅਸੀਂ ਗੱਡੀ ਠਾਈ, ਜਦੋਂ ਉਹ ਗੱਡੀ ਆਈ ਉਹਦੀ ਇੰਨੀ ਸਪੀਡ ਸੀ, ਜਦੋਂ ਉਹਨਾਂ ਨੇ ਬ੍ਰੇਕ ਮਾਰੇ ਆ ਨਾ, ਜਿਵੇਂ ਜਹਾਜ਼ ਦੇ ਬ੍ਰੇਕ ਮਾਰਦੇ ਹੁੰਦੇ ਆ ਤੇ ਜਹਾਜ਼ ਦੇ ਟਾਇਰ ਚੰਗਿਆੜਾਂ ਕੱਢਦੇ ਆ, ਇਸ ਤਰ੍ਹਾਂ ਗੱਡੀ ਦੇ ਉਹ ਚੰਗਿਆੜਾਂ ਕੱਢਦੇ, ਇੰਨੀ ਚਿੱਕੀ।
ਹੂੰ
ਅਸੀਂ ਉੱਥੇ ਭੱਜ ਕੇ ਜਾ ਕੇ ਉੱਥੇ ਠੱਲ ਕੇ ਤੇ ਅਸੀਂ ਵੀ ਬਾਥਰੂਮ ਦੇ ਵਿੱਚ ਵੜ ਕੇ ਲੌਕ ਕਰ ਲਿਆ।
ਨਹੀਂ, ਉਹ ਉਸ ਤੱਕ ਆਏ ਪੰਪ ਤੱਕ?
ਹਾਂਜੀ, ਆਏ ਅੰਦਰ ਨਹੀਂ ਆਏ।
ਨਹੀਂ ਨਹੀਂ, ਪੰਪ ਦੇ ਅੰਦਰ ਨਹੀਂ ਆਏ, ਪੰਪ ਬਾਹਰ ਆਏ ਆ, ਸੜਕ ਤੇ ਖੜੋਤੇ ਰਹੇ ਆ।
ਨਹੀਂ, ਪੰਪ ਤੇ ਉਹ ਬਾਹਰ ਆਏ, ਸੜਕ ਤੇ ਖੜੇ ਰਹੇ, ਉੱਥੇ ਸੀਸੀਟੀਵੀ ਲੱਗੇ ਹੋਣਗੇ, ਉਹ ਖੰਗਾਲੇ ਨਹੀਂ?
ਉਹ ਪਤਾ ਇਹ ਪਤਾ ਅਸੀਂ ਨਹੀਂ ਭਗਾਲੇ, ਅਸੀਂ ਉੱਥੇ ਖੜੋ ਕੇ ਸਾਨੂੰ ਫਿਰ ਫੋਨ ਆਇਆ ਉਸ ਹਲਕੇ ਦੇ ਜਿਹੜਾ ਰੋਡ ਤੇ ਜਿਨ੍ਹਾਂ ਦੀ ਡਿਊਟੀ ਐਸਐਚਓ ਜਾਂ ਕੁਛ ਹੈ ਵੀ ਤੁਸੀਂ ਕਿੱਥੇ ਆ। ਅਸੀਂ ਆਖਿਆ ਅਸੀਂ ਪਿਛਲੇ ਪਾਸੇ ਬਾਥਰੂਮਾਂ ਦੇ ਵਿੱਚ ਲੁਕੇ ਆ।
ਹੂੰ
ਤੇ ਕਹਿੰਦੇ ਤੁਸੀਂ, ਅਸੀਂ ਆਖਿਆ ਵੀ ਆਹ ਪੈਟਰੋਲ ਪੰਪ ਤੇ ਗੱਡੀਆਂ ਖੜੋਤੀਆਂ, ਸਾਡੀ ਗੱਡੀ ਤੇ ਬੈਕ ਹੈ, ਸਾਨੂੰ ਜਦੋਂ ਤੁਸੀਂ ਆਓਗੇ ਅਸੀਂ ਉਦੋਂ ਬਾਹਰ ਆਵਾਂਗੇ। ਫਿਰ ਜਦੋਂ ਆਏ ਬਾਹਰ, ਉਹ ਆ ਕੇ ਉਹਨਾਂ ਨੇ ਫੋਨ ਕੀਤਾ, ਅਸੀਂ ਬਾਹਰ ਗਏ। ਫਿਰ ਮੈਥੋਂ ਆਇਡੈਂਟੀਫਾਈ ਪੁੱਛਿਆ ਵੀ ਤੁਸੀਂ ਕੌਣ ਹੈ। ਮੈਂ ਦੱਸਿਆ ਮੈਂ ਪੰਜਾਬ ਗੌਰਮੈਂਟ ਦਾ ਪੈਨਸ਼ਨ ਐਸੋਸੀਏਸ਼ਨ ਦਾ ਜ਼ਿਲ੍ਹੇ ਦਾ ਪ੍ਰਧਾਨ ਹਾਂ, ਭਾਰਤੀ ਕਿਸਾਨ ਯੂਨੀਅਨ ਦਾ ਮੈਂ ਸਟੇਟ ਦਾ ਪ੍ਰੈਸ ਸਕੱਤਰ ਹਾਂ। ਤੇ ਉਹਨਾਂ ਨਾਲ ਮੇਰੀ ਤੂੰ ਤੋਂ ਮੈਂ ਹੋਈ। ਮੈਂ ਕਿਹਾ ਤੁਸੀਂ ਇੰਨਾ ਚਿਰ ਕਿਉਂ ਨਹੀਂ ਆਏ, ਕੀ ਗੱਲ ਹੈ? ਪਹਿਲਾਂ ਮੈਂ ਫੋਨ ਤੇ ਵੀ ਕੀਤਾ, ਫਿਰ ਮੈਂ ਨਿੱਜੀ ਤੌਰ ਤੇ ਫੇਸ ਟੂ ਫੇਸ ਵੀ ਕੀਤਾ। ਮੈਨੂੰ ਕਹਿੰਦੇ ਤੁਸੀਂ ਬਾਬਾ ਜੀ ਟੈਨਸ਼ਨ ਤੇ ਤੁਸੀਂ ਬੈਠੋ। ਮੇਰੇ ਨਾਲ ਇੱਕ ਮਲੋਟ ਦਾ ਦਵਿੰਦਰ ਸਿੰਘ ਸੀਗਾ ਜਿਹੜਾ ਬ੍ਰਿਸਬੇਨ ਤੋਂ ਹੀ ਨਾਲ ਆਇਆ ਸੀਗਾ। ਉਹਨੂੰ ਕਹਿੰਦੇ ਜੀ ਤੁਸੀਂ, ਉਹ ਵੀ ਸਾਡੇ ਨਾਲ ਸਫ਼ਰ ਕਰੋ, ਇੱਕੋ ਗੱਡੀ 'ਚ ਸੀ ਜੀ।
ਉਹ ਵੀ ਤੁਹਾਡੇ ਨਾਲ ਸਫ਼ਰ ਕਰ ਰਿਹਾ ਸੀ? ਇੱਕੇ ਗੱਡੀ 'ਚ ਸੀ ਤੁਸੀਂ?
ਉਹ ਅੱਗੇ ਬੈਠਾ ਸੀ, ਅਸੀਂ ਦੋਵੇਂ ਜੀ ਪਿੱਛੇ ਬੈਠੇ ਸੀ।
ਤੁਸੀਂ ਜਾਗਦੇ ਸੀ ਕਿ ਸੁੱਤੇ ਸੀ ਜਦੋਂ ਤੁਹਾਨੂੰ?
ਜਾਗਦੇ ਸੀ, ਬਿਲਕੁਲ ਜਾਗਦੇ ਸੀ।
ਕਈ ਵਾਰ ਇਹ ਤਾਂ ਨਹੀਂ ਵੀ ਕੋਈ ਗੱਡੀ ਆਪ 'ਚ ਟਕਰਾਈ ਹੋਵੇ, ਉਹ ਉਸ ਚੀਜ਼ ਨੂੰ ਲੈ ਕੇ ਰੋਕ ਰਹੇ ਹੋਣ, ਕਿਉਂਕਿ ਲੋਕ ਇਹ ਚੀਜ਼ ਦਾ ਖਦਸ਼ਾ ਕਰ ਰਹੇ ਨੇ।
ਉਹ ਨਹੀਂ ਨਹੀਂ ਪੁੱਤ, ਜਿਹੜਾ ਉਹ ਮੈਂ ਪੁੱਤ ਸਾਡੇ ਤੋਂ ਉਦੋਂ ਇੰਨਾ ਸੀਗਾ, ਜਾਂ ਤਾਂ ਪਰਮਾਤਮਾ ਨੂੰ ਸੀਗਾ ਤੇ ਜਾਂ ਸਾਨੂੰ ਨਹੀਂ ਸੀ ਸਾਡੀ ਮੌਤ ਵਾਸ਼ਾ ਅਟਲ ਹੈ ਤੇ ਮੌਤ ਦਾ ਪਤਾ ਨਹੀਂ ਵੀ ਐਕਸੀਡੈਂਟ ਹੋ ਕੇ ਮਰਨਾ ਜਾਂ ਇਹਨਾਂ ਦੇ ਹਥਿਆਰਾਂ ਨਾਲ ਵੱਡਾ ਟੁੱਕੀ ਨਾਲ ਮਰਨਾ ਜਾਂ ਬੇਸਬਾਲ ਨਾਲ ਮਰਨਾ।
ਹੂੰ
ਮਰਨ ਦਾ ਕਲੀਅਰ ਸੀ ਸਾਨੂੰ ਵੀ ਸਾਡਾ ਡੈਥ ਕਲੀਅਰ ਹੈ ਵੀ ਅਸੀਂ ਬਚ ਨਹੀਂ ਸਕਦੇ।
ਨਹੀਂ, ਤੁਹਾਨੂੰ ਇਹ ਲੱਗਦਾ ਕਿ ਉਹ ਤੁਹਾਨੂੰ ਮਾਰਨ ਦੀ ਮਨਸ਼ਾ ਜਾਂ ਲੁੱਟਣ ਦੀ ਮਨਸ਼ਾ ਨਾਲ ਸੀ?
ਉਹਨਾਂ ਦਾ ਇਹ ਸੀਗਾ ਵੀ ਉਹਨਾਂ ਨੇ ਗੱਡੀ ਜਦੋਂ ਵਾਰੀ-ਵਾਰੀ ਰੋਕਦੇ ਸੀ ਕਰਦੇ ਸੀ, ਉਹਨਾਂ ਦਾ ਮਨਸ਼ਾ ਕੁਛ ਵੀ ਹੋ ਸਕਦਾ, ਮਾਰਦਾ ਵੀ ਹੋ ਸਕਦਾ, ਲੁੱਟਣ ਦਾ ਵੀ ਹੋ ਸਕਦਾ, ਉਹਨਾਂ ਦੇ ਮਨਸ਼ਾ ਨੂੰ ਅਸੀਂ ਕਿਦਾਂ।
ਹੂੰ
ਪਰ ਇੰਨੇ ਸਟਰੋਂਗ ਸੀਗੇ, ਜਦੋਂ ਨੇ ਬੇਸਬਾਲ ਉਧਰ ਮਾਰਿਆ ਤੇ ਮੇਰੀ ਸਾਈਡ ਤੇ ਆ ਕੇ ਕਸੁੰਨ ਸ਼ੀਸ਼ੇ ਤੇ ਮਾਰਿਆ, ਮੈਨੂੰ ਐਂ ਲੱਗਾ ਸੀ ਵੀ ਜਿਵੇਂ ਇਹ ਇੱਟ ਮਾਰੀ ਹੁੰਦੀ ਹੈ, ਇੰਨਾ ਖੜਕਾ ਲੱਗਿਆ।
ਅੱਛਾ,
ਫਿਰ ਮੈਂ ਉਹਨਾਂ ਦਾ ਅਸੈਸ ਕਿਵੇਂ ਕਰ ਸਕਦਾ ਵੀ ਇਹਨਾਂ ਨੇ ਲੁੱਟਣ ਦਾ ਜਮਾ।
ਨਹੀਂ, ਮੈਂ ਮੈਂ ਲੋਕਾਂ ਦਾ ਜਿਹੜਾ ਮਤਲਬ ਕਿ ਲੋਕਾਂ ਦੇ ਮਨਾਂ ਦੇ ਸਵਾਲ ਨੇ, ਉਹ ਕਹਿੰਦੇ ਕਿ ਪਹਿਲਾਂ ਬਹਿਸ ਹੋਈ ਹੋਵੇ ਉਸ ਚੀਜ਼ ਨੂੰ ਲੈ ਕੇ, ਤੁਹਾਡੀ ਗੱਡੀ ਨੂੰ ਟਾਰਗੇਟ ਕਰ ਰਹੇ ਸੀ, ਹਿੱਟ ਵਾਰ-ਵਾਰ ਹੋ ਰਹੇ ਸੀ, ਜਿਵੇਂ ਮਾਤਾ ਜੀ ਨੇ ਗੱਲ ਕੀਤੀ ਕਾਲੀ ਗੱਡੀ, ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ, ਤੁਹਾਡੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਪਿੱਛੇ ਕੋਈ ਕਾਰਨ ਹੋਰ ਤਾਂ ਨਹੀਂ ਸੀ?
ਨਹੀਂ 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 ਇਹ ਪਤਾ ਹੋ ਸਕਦਾ ਉਹਨਾਂ ਨੇ ਸਾਨੂੰ ਆਇਡੈਂਟੀਫਾਈ ਕੀਤਾ ਹੋਵੇ ਇਹ ਬਜ਼ੁਰਗ ਜੋੜੇ ਨਾ ਸਾਡੇ ਮੁਕਾਬਲਾ ਕਰ ਸਕਦੇ ਆ।
ਹੂੰ।
ਨਾ ਨਾ ਇਹ ਭੱਜ ਸਕਦੇ ਵੀ ਗੱਡੀ ਲੜ ਕੇ ਭੱਜ ਸਕਣ। ਉਹ ਸ- ਅਸੀਂ ਜਦੋਂ ਹੋਟਲ ਦੇ ਵਿੱਚ ਬੈਠੇ ਆ, ਹੋ ਸਕਦਾ ਕਿਸੇ ਤਰ੍ਹਾਂ ਸਾਨੂੰ ਉਹਨਾਂ ਨੇ ਆਇਡੈਂਟੀਫਾਈ ਕਰ ਲਿਆ ਹੋਵੇ ਵੀ ਆਹ ਬੰਦੇ ਆ, ਇਹ ਅਸੀਂ ਕੁਝ ਵੀ ਇਹਨਾਂ ਨਾਲ ਕਰ ਸਕਦੇ ਹਾਂ, ਇਹ ਸਾਡਾ ਮੁਕਾਬਲਾ ਨਹੀਂ ਕਰ ਸਕਦੇਗੇ। ਤੇ ਹੋ ਸਕਦਾ ਜਿਹੜੀ ਨੋਵਾ ਕਾਰ ਬੈਠੀ ਆ ਉਹਦੇ 'ਚ ਜ਼ਿਆਦਾ ਬੰਦੇ ਹੋਣ।
ਹੂੰ
ਇਹ ਹੋ ਸਕਦਾ। ਜੇ ਅਸੀਂ ਐ, ਉਹ ਮੁੰਡੇ ਜਰਵਾਣੇ ਆ, ਟੀ-ਸ਼ਰਟ ਪਾਈਆਂ, ਲੋਅਰਾਂ ਪਾਈਆਂ, ਬੇਸਬਾਲ ਉਹਨਾਂ ਦੇ ਕੋਲੇ ਆ, ਪੂਰੀ ਤਿਆਰੀ ਹੈ ਉਹਨਾਂ ਦੀ।
ਹੂੰ
ਮਨਸ਼ਾ ਉਹਨਾਂ ਦਾ ਕੋਈ ਮਾਰਨ ਦਾ ਵੀ ਹੋ ਸਕਦਾ- ਮਨਸ਼ਾ ਸਭ ਤੋਂ ਪਹਿਲਾਂ ਜਿਹੜੇ ਲੁੱਟਣ ਖੋਹ ਵਾਲੇ ਆ, ਪਹਿਲਾਂ ਤਾਂ ਸਾਡੇ ਸਿਰ 'ਚ ਮਾਰਨੀ ਸੀ, ਇਹਦੇ 'ਚ ਬਿਲਕੁਲ ਕਲੀਅਰ ਹੈ, ਜਾਂ ਛੁਰਾ ਮਾਰਨਾ ਸੀ, ਬਾਵਸ਼ ਮਾਰਦੇ, ਲੁੱਟਣ ਖੋਹ ਤਾਂ ਅੱਗੇ ਹੋਣੇ, ਪਹਿਲਾਂ ਜਾਨੀ ਨੁਕਸਾਨ ਦਾ ਡਰ ਜ਼ਿਆਦਾ ਸੀਗਾ। ਜਾਂ ਜੇ ਪੋਲੇ ਪੈਰੀਂ ਤਾਂ ਕੋਈ ਵੀ ਨਹੀਂ ਦਿੰਦਾ, ਜਦੋਂ ਆਪਾਂ ਵੇਹਣੇ ਆ ਹੱਥੋਂ ਪਾਈ ਤਾਂ ਹੁੰਦੀ ਹੈ, ਪਰ ਇਹ ਹੱਥੋਂ ਪਾਈ ਵਾਲੇ ਨਹੀਂ ਸੀ, ਇਹ ਮਾਰਨ ਮਰਾਉਣ ਵਾਲੇ ਸੀਗੇ।
ਹੂੰ ਤੁਹਾਨੂੰ ਲੱਗਦਾ ਸੀ ਵੀ ਇਹ ਗੱਲ ਕਲੀਅਰ ਹੈ?
ਬਿਲਕੁਲ। ਇਹਦੇ ਸਾਡਾ ਅਸੀਂ ਤਾਂ ਇਹ ਸੀ, ਜਦੋਂ ਅਸੀਂ ਕ੍ਰਾਸ ਕਰਦੇ ਸੀ, ਅਸੀਂ ਦੋਵੇਂ ਜੀ ਪਿੱਛੇ ਬੈਠੇ ਸੀ, ਪਿੱਛੇ ਝਾਕੀ ਜਾਂਦੇ ਸੀ, ਲਾਈਟਾਂ ਬੜੀਆਂ ਉਹਨਾਂ ਦੀ ਅਹ, ਮਤਲਬ ਮਰਕਰੀ ਮਰਕਰੀ ਲਾਈਟਾਂ ਸੀ।
ਤੇਜ਼ ਸੀ।
ਜਦੋਂ ਅਸੀਂ ਦੇਖਦੇ ਸੀ ਵੀ ਉਹ ਆ ਗਏ, ਸਾਨੂੰ ਉਹ ਦਿੰਦੇ ਸੀ ਸਾਡੀ ਮੌਤ ਆ ਗਈ।
ਹੂੰ
ਤੇ ਮੁੰਡਾ ਡਰਾਈਵਰ ਦੀ ਮੈਂ ਤਾ- ਤਾਈਦ ਕਰਦਾ, ਦੇ ਨਹੀਂ ਦੇ ਸਕਦੇ, ਉਹਨੇ ਇੰਨਾ ਬੈਲੈਂਸ ਬਣਾ ਕੇ ਰੱਖਿਆ, ਇੰਨਾ ਉਹਦਾ ਸੰਤੁਲਨ, ਮਾਨਸਿਕ ਪਰੇਸ਼ਾਨੀ ਨਹੀਂ ਹੋਈ ਜੀ।
ਡਰਾਈਵਰ ਨੇ ਦੱਸਿਆ ਕਿਤੇ ਪਹਿਲਾਂ ਕੋਈ ਆਏ ਗਏ ਉਸ ਨੰਬਰ ਨਾਲ ਕੋਈ ਟਾਰਗੇਟ ਹੋਇਆ ਹੋਵੇ, ਪਹਿਲਾਂ ਕੋਈ ਘਟਨਾ ਵਾਪਰੀ ਹੋਵੇ, ਉਸ ਚੀਜ਼ ਨੂੰ ਲੈ ਕੇ ਉਹਨਾਂ ਗੱਡੀ ਨੂੰ ਟਾਰਗੇਟ ਕੀਤਾ ਹੋਵੇ?
ਨਹੀਂ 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 ਨਾ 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 ਨਹੀਂ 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 ਬਿਲ ਬਿਲਕੁਲ ਨਹੀਂ, ਬਿਲਕੁਲ ਨਹੀਂ। ਪਹਿਲਾਂ ਤਾਂ ਅਸੀਂ ਸਰਸਰੀ ਬਣਾਇਆ ਸੀਗਾ ਵੀ ਸਰਸਰੀ ਆਏ ਆ ਤੇ ਅ, ਨਸ਼ੇੜੀ ਨਸ਼ੂੜੀ ਜਾਂ ਕੋਈ ਅਮਲੀ ਜਾਂ ਜੋ ਕੁਛ ਹੋਵੇ।
ਵੀ ਗੱਡੀ ਨਾਲ ਗਲਤੀ ਨਾਲ ਵੀ ਗਲਤੀ ਨਾਲ ਟੱਚ ਹੋ ਗਈ ਵੀ ਆਪਣੇ ਜਦੋਂ ਬ੍ਰੇਕ ਲੱਗੇ ਆ, ਵੀ ਕਈ ਵਾਰੀ ਆਪਣਾ ਤੋਂ ਗਲਤੀ ਹੋ ਹੀ ਜਾਂਦੀ ਹੈ ਪੁੱਤ, ਹਨਾ।
ਹਾਂ, ਮਤਲਬ ਜਿਵੇਂ ਹਾਂ,
ਅਸੀਂ ਇਹੀ ਸੋਚਿਆ, ਡਰਾਈਵਰ ਨੇ ਵੀ ਇਹੀ ਸੋਚਿਆ, ਪਰ ਅਸੀਂ ਰੁਕ ਕੇ ਉਹਨਾਂ ਨੂੰ ਇਹ ਨਹੀਂ ਆਖਿਆ ਵੀ ਤੁਸੀਂ ਕਿਉਂ ਸਾਡੀ ਗੱਡੀ ਨਾਲ ਮੂਹਰੇ।
ਅੱਗੋਂ ਤਾਂ ਅੱਗੋਂ ਤਾਂ ਉਹਨਾਂ ਨੇ ਬ੍ਰੇਕ ਮਾਰੇ, ਪਿੱਛੋਂ ਜਾ ਕੇ ਅੱਗੋਂ ਬ੍ਰੇਕ ਮਾਰ ਕੇ ਸਾਡੀ ਗੱਡੀ ਨੇ ਹਿੱਟ ਕੀਤਾ,
ਤੁਹਾਡੀ ਗੱਡੀ ਉਹਦੇ ਉਲਟਾ ਵੱਜੀ ਵਿੱਚ
ਉਹ ਵਿੱਚ ਵੱਜੀ ਆ।
ਹਾਂ
ਹਾਂ
ਰੁਕਦੀ ਰੁਕਦੀ।
ਹਾਂ, ਰੁਕਦੀ ਰੁਕਦੀ ਤੇਜ਼ ਸੀ ਸਾਡੀ ਗੱਡੀ ਵੀ।
ਹਾਂ, ਉਹ ਵੀ ਤੇਜ਼ ਸੀ, ਉਹਨੇ ਅ, ਮਤਲਬ ਸਾਥੋਂ ਜ਼ਿਆਦਾ ਤੇਜ਼ ਕਰਕੇ ਅੱਗੇ ਰੋਕੀ ਆ, ਫਿਰ ਸਾਡੀ ਗੱਡੀ ਨੇ ਹਿੱਟ ਕੀਤਾ।
ਹੂੰ
ਉਦੋਂ ਬਾਅਦ ਪਤਾ ਸੀ ਤਾਂ ਆਖਿਆ ਵੀ ਚਲੋ ਗਲਤੀ ਹੋ ਗਈ ਹੋਊਗਾ ਕਿ
ਨਹੀਂ, ਪਰ ਉਸ ਤੋਂ ਬਾਅਦ ਜਿਵੇਂ ਤੁਹਾਡੇ ਪ੍ਰਸ਼ਾਸਨ ਪੰਜਾਬ ਦਾ ਟੱਚ ਚ ਆਇਆ, ਪਰ ਤੁਸੀਂ ਹਰਿਆਣੇ ਜਾ ਕੇ ਉਹ ਚੀਜ਼ ਨੂੰ ਖੰਗਾਲਣਾ ਤਾਂ ਸੀ ਵੀ ਕੌਣ ਬੰਦੇ ਆ, ਵੈਰੀਫਾਈ ਹੋਣੇ ਜ਼ਰੂਰੀ ਸੀ, ਕਿਉਂਕਿ ਪੰਜਾਬ ਦਾ ਤਾਂ ਬਹੁਤ ਸਾਰਾ ਬਹੁਤ ਸਾਰਾ ਕੀ ਮੈਂ ਕਹਿੰਦਾ ਵੀ ਨੱਬੇ ਪਰਸੈਂਟ ਲੋਕ ਆਉਂਦੇ ਹੀ ਉਸੇ ਵਾਇਆ ਨੇ, ਦਿੱਲੀ ਵਾਇਆ ਹੀ, ਹਰਿਆਣੇ ਵਾਇਆ ਆਉਂਦੇ ਆ
ਅ, ਪੁੱਤ ਪੁੱਤ ਹੁਣ ਐਸਐਸਪੀ ਫਾਜ਼ਿਲਕਾ ਦਾ ਫੋਨ ਆਇਆ ਮੈਨੂੰ, ਕੁਲਦੀਪ ਸਿੰਘ ਧਾਲੀਵਾਲ ਦਾ ਕੇਰਲਾ ਤੋਂ ਫੋਨ ਕੀਤਾ ਉਹਨੇ, ਇੰਨਾ ਮਤਲਬ ਆਪਦਾ ਦਿਖਾਇਆ ਵੀ ਮੈਨੂੰ ਕਿੰਨਾ ਪਿਆਰ ਆਪਦੇ ਜਨਤਾ ਨਾਲ।
ਜੀ।
ਸਾਡੇ ਹਲਕੇ ਦੇ ਐਮਐਲਏ ਨੇ ਵੀ ਇੰਟਰਸਟ ਲਿਆ, ਵੀ ਗੋਲਡੀ ਕੰਬੋਜ ਨੇ ਵੀ, ਵੀ ਮੈਂ ਨਿੱਜੀ ਤੌਰ ਤੇ ਇਹਨੂੰ ਖੰਗਾਲੂੰਗਾ ਤੇ ਇਹ ਨਹੀਂ ਹੋ ਸਕਦਾ ਮੇਰੇ ਹਲਕੇ ਦੇ ਬੰਦੇ ਜਾਂ ਮੇਰੇ ਪੰਜਾਬੀ ਹਲਕੇ ਦੇ ਨਹੀਂ, ਪੰਜਾਬੀਆਂ ਨਾਲ ਹਰਿਆਣਾ ਦੇ ਵਿੱਚ ਆਹ ਦੁਰਘਟਨਾ ਘਟ ਹੋਈ ਜੀ। ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਆਪਦੀ ਫੋਰਸ ਇਹ ਸਾਰਾ ਟਰੈਕ ਖਾਲੀ ਕਰਕੇ ਕਿਸਾਨਾਂ ਨੂੰ ਦਿੱਲੀ ਜਾਣ ਵਾਸਤੇ ਤਾਂ ਰੋਕਤਾ, ਇਧਰੋਂ ਬਿਲਕੁਲ ਕਲੀਅਰ ਕਰਤਾ। ਕੋਈ ਸਾਨੂੰ ਜਿੰਨਾ ਸਫ਼ਰ ਦੇ ਵਿੱਚ ਅਸੀਂ ਕੀਤਾ ਹੈ, ਜਦੋਂ ਜਦ ਅੱਧਾ ਘੰਟਾ ਕੀਤਾ, ਪੌਣਾ ਘੰਟਾ, ਘੰਟਾ ਕੀਤਾ, ਘੰਟਾ ਕੀਤਾ, ਇੱਕ ਵੀ ਸਾਨੂੰ ਗੱਡੀ ਫੋਰਸ ਦੀ ਨਹੀਂ ਮਿਲੀ, ਪੈਟਰੋਲਿੰਗ ਤੇ ਹੋਵੇ, ਕੋਈ ਚੌਂਕੀ ਹੋਵੇ, ਕੋਈ ਬੰਦਾ ਖੜੋਤਾ ਹੋਵੇ, ਕੋਈ ਹੋਟਲ ਖੁੱਲਿਆ ਹੋਵੇ, ਉਹ ਬਿਲਕੁਲ ਹੀ ਬਿਆਬਾਨ ਸੀ।
ਕੁਛ ਨਹੀਂ ਮਿਲਿਆ,
ਜਿਵੇਂ ਲੁਟੇਰਿਆਂ ਨੂੰ ਇਹ ਪਾਸਾ ਠੇਕੇ ਤੇ ਦਿੱਤਾ ਹੁੰਦਾ ਵੀ ਤੁਸੀਂ ਇਸ ਥਾਂ ਤੇ ਤੁਹਾਨੂੰ ਖੁੱਲੀ ਛੁੱਟੀ ਹੈ, ਜੋ ਕੁਛ ਮਰਜ਼ੀ ਕਰੋ।
ਹੂੰ ਵੀ ਤੁਹਾਨੂੰ ਐ ਲੱਗਦਾ ਵੀ ਉਹ ਸਪੈਸ਼ਲੀ ਇਹ ਕੰਮ ਹੋ ਰਿਹਾ ਸੀਗਾ?
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਨੂੰ ਉੱਥੇ ਹੋ ਸਕਦਾ ਸਾਡੀ ਨਿਗਾਹ 'ਚ ਨਾ ਹੋਵੇ ਕੋਈ ਸਾਨੂੰ, ਜੇ ਨਹੀਂ ਤਾਂ ਗੱਡੀਆਂ ਜਾਂਦੀਆਂ ਅੱਗੜ ਪਿਛੜ ਆਮ ਵੇਹਨੇ ਆਪਾਂ, ਦਸ ਦਸ ਗੱਡੀਆਂ, ਚਾਰ ਚਾਰ ਗੱਡੀਆਂ ਲੋਕਾਂ ਦੀਆਂ ਜਾਂਦੀਆਂ, ਅੱਗੜ ਪਿਛੜ ਜਾਂਦੀਆਂ, ਪਤਾ ਲੱਗਦਾ ਵੀ ਆ ਇੱਕ ਅੱਗੇ ਗਈ, ਪਿੱਛੇ ਗਈ।
ਹੁਣ ਤੁਹਾਨੂੰ ਕਾਲਾਂ ਆਈਆਂ, ਕਾਲਾਂ ਦੇ ਵਿੱਚ ਲੋਕਾਂ ਨੇ ਕੀ ਦਰਦ ਰੱਖਿਆ?
ਲੋਕਾਂ ਦੇ ਇਹ ਆ ਵੀ ਤੁਸੀਂ ਚੰਗਾ ਕੀਤਾ ਵੀ ਸਾਨੂੰ ਅਵੇਅਰ ਕਰਤਾ, ਦੱਸਤਾ ਸਾਨੂੰ।
ਨਹੀਂ, ਉਹ ਠੀਕ ਹੈ, ਜਿਹੜੇ ਤੁਸੀਂ ਕਹਿ ਰਹੇ ਸੀ ਕਿ ਸਾਨੂੰ ਕਾਲਾਂ ਆ ਰਹੀਆਂ ਸਾਡੇ ਨਾਲ ਦੋ ਦਿਨ ਪਹਿਲਾਂ ਵੀ।
ਆ ਜਿਹੜੇ ਮੁੰਡਿਆਂ ਦੇ ਪਹਿਲਾਂ ਜਿਨ੍ਹਾਂ ਨੇ ਇਹ ਚੀਜ਼ ਨੂੰ ਲੁਕੋਇਆ, ਨਹੀਂ ਦੱਸਿਆ, ਉਹਨਾਂ ਲੋਕਾਂ ਨੇ ਆਖਿਆ ਵੀ ਅੰਕਲ ਜੀ, ਅਸੀਂ ਗਲਤੀ ਕਰਕੇ ਸਾਨੂੰ ਵੀ ਤੁਹਾਡੇ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ, ਜੇ ਅਸੀਂ ਅਵੇਅਰ ਕੀਤਾ ਹੁੰਦਾ ਤੇ ਤੁਹਾਡੀਆਂ ਜਾਨਾਂ ਬਚ ਜਾਣੀਆਂ ਸੀ।
ਹੂੰ
ਸਾਡੀ ਗਲਤੀ ਹੈ ਵੀ ਅਸੀਂ ਜਿਹੜਾ ਅਵੇਅਰ ਨਹੀਂ ਕੀਤਾ ਸੀ, ਤੁਹਾਡੀ ਜਾਨ ਦੇ ਅਸੀਂ ਜ਼ਿੰਮੇਵਾਰ ਹੋਣਾ ਸੀਗਾ।
ਅੱਛਾ, ਪਹਿਲਾਂ ਵੀ ਇਦਾਂ ਹੋਇਆ ਲੋਕਾਂ ਨਾਲ?
ਪਹਿਲਾਂ ਹੋਇਆ ਲੋਕਾਂ ਨਾਲ, ਦੋ ਦਿਨ ਪਹਿਲਾਂ ਜਿਹੜੀ ਗੱਡੀ ਇੱਕ ਕਾਲ ਆਈ ਹੈ, ਸਿਰਫ ਦੋ ਦਿਨ ਪਹਿਲਾਂ ਹੋਇਆ।
ਹੂੰ
ਤੇ ਮੈਂ ਜਦੋਂ ਮੇਰੇ ਬੇਟੇ ਨੇ ਕੀਤਾ ਵੀ ਤੁਸੀਂ ਕਰੋ, ਪੋਸਟ ਕਰੋ, ਲੋਕਾਂ ਨੂੰ ਜਾਗਰੂਕ ਕਰੋ, ਇਹ ਨਾ ਹੋਵੇ। ਤੇ ਮੈਂ ਕਿਹਾ ਸੀ ਯਾਰ ਅੱਜ ਨਹੀਂ, ਆਪਾਂ ਕੱਲ ਕਰਦੇ ਹਾਂ। ਕਹਿੰਦਾ ਜੇ ਅੱਜ ਨਹੀਂ ਕਰੋਗੇ ਤੇ ਜੇ ਅੱਜ ਰਾਤ ਨੂੰ ਕੁਝ ਹੋ ਗਿਆ ਤਾਂ? ਤੇ ਵਾਕਈ ਉਹ ਗੱਲ ਠੀਕ ਹੈ ਵੀ ਜਿਵੇਂ ਇੱਕ ਮੁੰਡੇ ਦਾ ਕਾਲ ਆਈ, ਉਹਨੇ ਮੈਨੂੰ ਆਖਿਆ ਵੀ ਦੋ ਦਿਨ ਪਹਿਲਾਂ ਮੇਰੇ ਨਾਲ ਵਾਪਰੀ ਹੈ, ਜੇ ਉਹ ਕਰ ਦਿੰਦਾ ਖਬਰੇ ਅਸੀਂ ਬਚ ਜਾਂਦੇ।
ਹੂੰ ਹੂੰ ਇਹ ਵੱਡੇ ਵੱਡੇ ਪੱਧਰ ਤੇ ਇਹ ਪੋਸਟ ਤੁਹਾਡੀ ਫੈਲੀ ਆ, ਹਰੇਕ ਬੰਦੇ ਤੱਕ ਇਹ ਮੈਸੇਜ ਪੁੱਜਿਆ ਕਿ ਇਦਾਂ ਜਿਹੜਾ ਪੰਜਾਬ ਦਾ ਬੰਦਾ ਵਾਇਆ ਦਿੱਲੀ ਉੱਤਰ ਕੇ ਹਰਿਆਣੇ ਥਣੀ ਆ ਰਿਹਾ ਸੀ ਪੰਜਾਬ ਨੂੰ ਤੇ ਉਹਦੇ ਨਾਲ ਇਦਾਂ ਘਟਨਾ ਵਾਪਰੀ ਹੈ, ਹਨਾ?
ਹਾਂ
ਵੀ ਇਹ ਹਰੇਕ ਮਤਲਬ ਕਿ ਜਿੰਨਾ ਵੀ ਟਰੈਵਲਿੰਗ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਤਕਰੀਬਨ ਇਹ ਗੱਲ ਦਾ ਪਤਾ ਲੱਗ ਗਿਆ ਵੀ ਹਰਿਆਣੇ 'ਚ ਇਦਾਂ ਦੇ ਕੁਝ ਹੋ ਰਿਹਾ। ਪਰ ਕੁਝ ਲੋਕ ਇਹ ਵੀ ਖਦਸ਼ਾ ਕਰਨ ਲੱਗ ਗਏ ਕਿ ਉੱਥੇ ਇਲੈਕਸ਼ਨ ਸੀ, ਕਿ ਇਸ ਚੀਜ਼ ਨੂੰ ਲੈ ਕੇ ਪ੍ਰਮੋਟ ਕੀਤਾ ਜਾ ਰਿਹਾ ਹੈ, ਇਹ ਉਹ ਸਿਆਸੀ ਮਕਸਦ ਆ।
ਹਾਂ ਨਹੀਂ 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 ਇਲੈਕਸ਼ਨ ਨਾਲ ਸਾਡਾ ਕੋਈ ਮਤਲਬ ਨਹੀਂ, ਨਾ ਹੀ ਅਸੀਂ ਇਲੈਕਸ਼ਨ, ਸਾਡਾ ਪਰਿਵਾਰ ਇਲੈਕਸ਼ਨ ਦੇ ਵਿੱਚ ਹੈ ਕਿਸੇ ਤਰ੍ਹਾਂ ਵੀ ਲੜਿਆ। ਅਸੀਂ ਤਾਂ ਮੇਰੇ ਤਾਂ ਖੂਨ ਦੇ ਵਿੱਚ ਯੂਨੀਅਨ ਪ੍ਰਤੀ ਹੈ। ਜੇ ਮੈਂ ਸਟੂਡੈਂਟਸ ਯੂਨੀਅਨ ਸੀ, ਪੰਜਾਬ ਸਟੂਡੈਂਟਸ ਯੂਨੀਅਨ ਦੇ ਵਿੱਚ ਮੈਂ ਸਰਗਰਮ ਰਿਹਾ, ਪ੍ਰਿਥੀਪਾਲ ਰੰਧਾਵਾ ਦੇ ਉਸ ਪੀਐਸਯੂ ਦੇ ਵਿੱਚ ਸੀ, ਮੈਂ ਰੂੜੇ ਵਾਲੇ ਕਾਲਜ ਦੇ ਵਿੱਚ ਪੜ੍ਹਿਆ।
ਹੂੰ
ਜੇ ਮੈਂ ਟੀਚਰ ਟੀਚਰ ਬਣਿਆ, ਮੈਂ ਟੀਚਰ ਯੂਨੀਅਨ ਦੇ ਵਿੱਚ ਕੰਮ ਕੀਤਾ।
ਹੂੰ ਹੂੰ
ਡੀਡੀਐਫ ਦੇ ਵਿੱਚ ਮੈਂ ਸਰਗਰਮ ਵਰਕਰ ਹਾਂ। ਦੱਤ ਸਰਦਾਰ ਦਤਾਰ ਸਿੰਘ ਜੀ, ਗੁਰਮੇਲ ਸਿੰਘ ਜੀ ਜਿਹੜੇ ਸਾਡੇ ਸੀ, ਸ਼ਾਸਤਰੀ ਜੀ, ਯਸ਼ਪਾਲ, ਜਿਨ੍ਹਾਂ ਨਾਲ ਮੈਂ ਕੰਮ ਕੀਤਾ। ਜੇ ਮੈਂ ਰਿਟਾਇਰ ਹੋਇਆ ਤਾਂ ਮੈਂ ਮਨਸ਼ਾ ਨਾਲ ਕਿਸਾਨ ਯੂਨੀਅਨ ਚ ਆਇਆ। ਸਰਦਾਰ ਹਰਮੀਤ ਸਿੰਘ ਕਾਦੀਆਂ ਸਾਡੇ ਪੰਜਾਬ ਦੇ ਪ੍ਰਧਾਨ ਹੈ, ਮੈਂ ਪੰਜਾਬ ਦਾ ਸਟੇਟ ਪ੍ਰੈਸ ਸਕੱਤਰ ਹਾਂ।
ਹੂੰ ਪਰ ਇੱਕ ਬੰਦੇ ਨੇ ਇੱਕ ਖਦਸ਼ਾ ਕੀਤੀ, ਉਹ ਕਹਿੰਦਾ ਕਿ ਇਹ ਆਮ ਆਦਮੀ ਪਾਰਟੀ ਨੇ ਟੱਚ ਪਰਿਵਾਰ ਹੈ, ਇਹ ਬੀਜੇਪੀ ਦਾ ਨੁਕਸਾਨ ਇਹਦੇ ਨਾਲ ਹੋ ਰਿਹਾ ਉੱਥੇ ਜਿਹੜੀ ਚੀਜ਼ ਚੱਲ ਰਹੀ ਆ।
ਯਾਰ ਉੱਥੇ ਉਹਨਾਂ ਨੇ ਵੇਖਿਆ ਵੀ ਇਹ ਆਮ ਆਦਮੀ ਦੇ ਤੇ ਬੀਜੇਪੀ ਦਾ ਜਿਹੜੇ ਲੁਟੇਰੇ ਆ, ਜੇ ਸਾਡੇ ਨਾਲ ਹਮਦਰਦੀ ਕੀਤੀ ਹੈ ਧਾਲੀਵਾਲ ਸਾਹਿਬ ਨੇ, ਸਾਡੇ ਹਲਕੇ ਦੇ ਐਮਐਲਏ ਨੇ, ਐਸਐਸਪੀ ਨੇ, ਡੀਐਸਪੀ ਜਲਾਲਾਬਾਦ ਨੇ, ਇਹ ਕੀ ਇਹ ਰਾਜਨੀਤਿਕ ਹੈ?
ਹੂੰ ਜੀ ਹੂੰ
ਤੁਸੀਂ ਇਹਨੂੰ ਰਾਜਨੀਤਿਕ ਖੇਡ ਸਮਝਦੇ ਆ? ਸਾਡਾ ਫਰਜ਼ ਹੈ, ਸਾਡੇ ਸਰਕਾਰ ਦਾ ਫਰਜ਼ ਹੈ
ਹੂੰ ਜੀ
ਵੀ ਸਾਡੀ ਸਰਕਾਰ ਦਾ, ਸਾਡੇ ਅਸੀਂ ਇਲੈਕਟਡ ਚੁਣੇ ਆ, ਸਾਡੇ ਵਾਸਤੇ ਉਹਨਾਂ ਨੇ ਕਰਨਾ।
ਜੀ ਹੂੰ
ਅਸੀਂ ਉਹਨਾਂ ਦੇ ਉਹਨਾਂ ਦੀ ਛਤਰ ਛਾਇਆ। ਡੀਐਸਪੀ ਪ੍ਰਿਗਿਆ ਜੈਨ, ਮੈਨੂੰ ਉਹਦੀ ਕਾਲ ਆਈ ਵੀ ਅੰਕਲ ਜੀ ਦੱਸੋ ਮੈਂ ਤੁਹਾਡੇ ਵਾਸਤੇ ਕੀ ਕਰ ਸਕਦੀ ਹਾਂ।
ਹੂੰ ਹੂੰ
ਐਸਪੀ ਦਾ ਰੀਡਰ ਆ ਰੋਹਤਕ ਤੋਂ ਫੋਨ ਕੀਤਾ ਵੀ ਸਾਨੂੰ ਤੁਹਾਨੂੰ ਪਤਾ ਲੱਗਿਆ ਵੀ ਸਾਨੂੰ ਦੱਸੋ ਅਸੀਂ ਕੀ ਕਰ ਸਕਦੇ, ਅਸੀਂ ਤੁਹਾਡੀ ਸਹਾਇਤਾ ਕੀ ਕਰੀਏ।
ਪਰ ਹਰਿਆਣੇ ਵਾਲਿਆਂ ਕੋਈ ਕਾਰਵਾਈ ਕੀਤੀ? ਤੁਹਾਨੂੰ ਪੁੱਛਿਆ ਵੀ ਤੁਸੀਂ ਸੇਫ ਹੋ ਜਾਂ ਤੁਹਾਡੇ ਤੋਂ ਕੁਝ ਕਿਹਾ ਹੋਵੇ?
ਆ ਰੋਹਤਕ ਐਸਪੀ ਰੀਡਰ ਦਾ ਫੋਨ ਆਇਆ, ਐਸਪੀ ਦੇ ਰੀਡਰ ਦਾ, ਵੀ ਤੁਹਾਨੂੰ ਅਸੀਂ ਕੀ ਮਦਦ ਕਰ ਸਕਦੇ ਹਾਂ, ਕੀ ਤੁਸੀਂ ਇੱਥੇ ਆ ਜਾਓਗੇ, ਸਾਡੀ ਤੁਸੀਂ ਕਿਵੇਂ ਮਦਦ ਕਰੋਗੇ।
ਹੂੰ ਹੂੰ
ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਤੁਹਾਡੀ ਹੈਲਪ ਨਾ ਕਰਾਂਗੇ ਤਾਂ ਇਹ ਬੰਦੇ ਟਰੇਸ ਕਿਵੇਂ ਹੋਣਗੇ, ਜਿੰਨੀ ਮੁਨਾਸਬ ਲੋੜ ਹੈ।
ਹੂੰ ਪਰ ਜਿਹੜਾ ਏਰੀਆ ਉਹਨਾਂ ਦੇ ਅੰਡਰ ਪੈਂਦਾ ਸੀਗਾ, ਉਹ ਕਿਹੜਾ ਰੋਹਤਕ ਦੇ ਏਰੀਆ 'ਚ?
ਔਰ ਨਾ ਉਹ ਹਾਂਸੀ ਦੇ ਉਹਨਾਂ ਨੇ ਐਸਪੀ ਦੇ ਨਹੀਂ, ਹਾਂਸੀ ਵਾਲੇ ਦਾ ਕੋਈ ਐਸਪੀ ਜਿਹੜਾ ਰੋਹਤਕ ਦਾ ਰੀਡਰ ਸੀ ਉਹਦਾ ਹੀ ਪਹਿਲਾ ਫੋਨ ਆਇਆ।
ਹਾਂਸੀ ਦੇ, ਹਾਂਸੀ ਵਾਲਿਆਂ ਨੇ ਪੁੱਛਿਆ ਕੁਝ?
ਜਦੋਂ ਉਹਨੂੰ ਮੈਂ ਆਪਦੇ ਜਿਹੜੇ ਉਹਨਾਂ ਦੇ ਸ਼ਾਰਟ ਸਕਰੀਨ ਲਿਆ ਸੀਗਾ ਫੋਨ ਦੇ, ਤਾਂ ਜਿਹੜਾ ਡਿਟੇਲ ਉਹਨਾਂ ਨੂੰ ਮੈਂ ਭੇਜੀ ਤੇ ਉਹਨਾਂ ਦਾ ਹੀ ਫਿਰ ਮੈਨੂੰ ਫੋਨ ਆ ਗਿਆ।
ਡਿਟੇਲ ਭੇਜੀ ਤੁਸੀਂ? ਪਰ ਜਿਹੜੀ ਪੈਟਰੋਲਿੰਗ ਵਾਲੇ ਜਾਂ ਜੋ ਵੀ ਉੱਥੇ ਗਸ਼ਤ ਕਰਨ ਵਾਲੇ, ਜਿਹੜੀ ਵੀ ਤੁਸੀਂ ਟੀਮ ਸੱਦੀ ਤੁਹਾਡੇ ਕੋਲ ਪਹੁੰਚੀ, ਉਹ ਤੁਸੀਂ ਪੈਟਰੋਲ ਪੰਪ ਦੇ ਵਿੱਚ ਬੰਦ ਸੀਗੇ, ਉਹ ਆਏ, ਉਹਨਾਂ ਨੇ ਤੁਹਾਨੂੰ ਕੀ ਕਿਦਾਂ ਦਾ ਵਿਹਾਰ ਰਿਹਾ, ਉਹਨਾਂ ਨੇ ਕੀ ਕਿਹਾ?
ਹਾਂ, ਉਹਨਾਂ ਦਾ ਬਿਆਨ ਆ ਗਿਆ, ਉਹਨਾਂ ਆਖਿਆ ਜੀ ਤੁਹਾਡੀ ਸਿਕਿਉਰਿਟੀ ਵਾਸਤੇ ਅਸੀਂ ਪ੍ਰੋਵਾਈਡ ਹੈ, ਤੁਸੀਂ ਕਿੱਥੇ ਜਾਣਾ ਤੁਹਾਨੂੰ ਅਸੀਂ ਛੱਡ ਸਕਦੇ ਆ।
ਹੂੰ
ਅਸੀਂ ਆਖਿਆ ਤੁਸੀਂ ਬੰਦੇ ਲੱਭੋ, ਸਾਨੂੰ ਬੰਦਿਆਂ ਦਾ ਸਾਡਾ ਹੋਰ ਨਾ ਵਾਪਰੇ। ਸਾਨੂੰ ਪੁੱਛਦੇ ਵੀ ਬੰਦੇ ਕਿੱਧਰੋਂ ਗਏ, ਅਸੀਂ ਦਿੱਲੀ ਵਾਲੀ ਡਾਇਰੈਕਸ਼ਨ ਦਿੱਤਾ। ਉਹਨਾਂ ਨੇ ਦਿੱਲੀ ਵਾਲੀ ਕਿਸੇ ਨੂੰ ਫੋਨ ਨਹੀਂ ਕੀਤਾ, ਕੋਈ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਕਹਿੰਦੇ ਵੀ ਅਸੀਂ ਤੁਹਾਡੀਆਂ ਗੱਡੀਆਂ ਲਾਉਣ ਲਾਉਣੇ ਆ। ਜੇ ਉਹਨਾਂ ਨੇ ਆਖਿਆ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਆ, ਤੁਸੀਂ ਦੱਸੋ ਕਿੱਥੇ ਜਾਣਾ, ਅਸੀਂ ਲੈ ਕੇ ਚੱਲੀਏ। ਸਾਡੇ ਤੋਂ ਮੈਥੋਂ ਮੇਰਾ ਪਤਾ ਲੱਗ ਗਿਆ ਵੀ ਇਹ ਆਰਗੇਨਾਈਜ਼ ਦੇ ਸੰਬੰਧ ਰੱਖਦਾ, ਇਹ ਸਟੇਟਮੈਂਟ ਇਸ ਤਰ੍ਹਾਂ ਦੇਊਗਾ, ਤੇ ਜਿਹੜਾ ਮੇਰਾ ਨਾਲ ਸੀ ਉਹਨੂੰ ਸਟੇਟਮੈਂਟ ਦਵਾਈ ਹੈ ਵੀ ਅਸੀਂ ਫੋਰਸ ਸਾਡੇ ਕੋਲ ਆ ਗਏ ਸੀ, ਅਸੀਂ ਕੋਈ ਕੰਪਲੇਂਟ ਨਹੀਂ ਕਰਨੀ, ਸਾਡਾ ਅਸੀਂ ਜਿਹੜੀ ਹਰਿਆਣਾ ਪੁਲਿਸ ਦੇ ਸੈਟੀਸਫਾਈਡ ਹੈ। ਤੇ ਸਾਨੂੰ ਨਾਲ ਲੈ ਕੇ ਜਿਹੜਾ ਟੋਲ ਪਲਾਜ਼ਾ ਹੈ ਉੱਥੋਂ ਤੱਕ ਸਾਨੂੰ ਛੱਡ ਕੇ ਦਿਨ ਚੜ੍ਹ ਗਿਆ ਸੀ। ਕਹਿੰਦੇ ਚੰਗਾ ਸਰਦਾਰ ਜੀ, ਸਤਿ ਸ੍ਰੀ ਅਕਾਲ, ਧੰਨਵਾਦ।
ਤੁਹਾਨੂੰ ਛੱਡ ਕੇ ਗਏ?
ਹਾਂ, ਫੋਰਸ ਉੱਥੋਂ ਤੱਕ ਛੱਡ ਕੇ ਦੋਵੇਂ ਗੱਡੀਆਂ ਹਾਂਸੀ ਦੇ ਜਿਹੜਾ ਟੋਲ ਪਲਾਜ਼ਾ ਜਿਹੜਾ ਪਹਿਲਾਂ ਆਇਆ, ਜਦੋਂ ਆਪਦਾ ਆਪ ਦਾ ਏਰੀਆ ਕਰਕੇ ਉਹਨਾਂ ਨੇ ਇਹ ਵੀ ਆਖਿਆ ਵੀ ਸਾਡਾ ਏਰੀਆ ਇੱਥੋਂ ਤੱਕ ਸੀਗਾ।
ਕਿਹੜੇ ਕਿਸ ਤੱਕ? ਉਹਨਾਂ ਨੇ ਆਪਦਾ ਏਰੀਆ ਕਵਰ ਕੀਤਾ ਪਰ ਹਰਿਆਣਾ ਕਵਰ ਨਹੀਂ ਕੀਤਾ। ਅੱਛਾ, ਪਰ ਪੂਰਾ ਹਰਿਆਣਾ ਨਹੀਂ ਤੁਹਾਨੂੰ ਦੱਸਿਆ, ਗਾਂਹ ਅਗਲੇ ਨੂੰ ਫੋਨ ਇਨਫੋਰਮ ਵੀ ਨਹੀਂ ਕੀਤਾ ਵੀ ਨੁਕਸਾਨ ਨਾ ਹੋ ਜਾਵੇ।
ਨਹੀਂ ਨਹੀਂ, ਹਰਿਆਣਾ ਪੂਰਾ ਨਹੀਂ ਕੀਤਾ। ਇਹ ਇਹ ਉਹ ਜਾਣੇ, ਮੇਰਾ ਖਿਆਲ ਤਾਂ ਨਹੀਂ ਕੀਤਾ ਉਹਨਾਂ। ਸਾਨੂੰ ਤਾਂ ਇਹਨਾਂ ਨੇ ਆਖਿਆ ਜੀ ਮੇਰੀ ਏਰੀਆ ਇੱਥੋਂ ਤੱਕ ਸੀ।
ਤੁਹਾਨੂੰ ਇਹ ਗੱਲ ਕਹੀ ਕਿ ਸਾਨੂੰ ਦੱਸ ਦਿਓ ਵੀ ਤੁਸੀਂ ਸੇਫ ਹੋ ਜਾਂ ਸਹੀ ਤਰੀਕੇ ਨਾਲ ਸਟੇਟਮੈਂਟ ਲੈਣ ਦੀ ਕੋਸ਼ਿਸ਼ ਕੀਤੀ?
ਸਾਥੋਂ ਸਾਡੀ ਜਿਹੜੀ ਉਹ ਤਾਂ ਦੱਸਿਆ ਉਹਨਾਂ ਨੂੰ ਵੀ ਅਸੀਂ ਜਦੋਂ ਉਹਨਾਂ ਨਾਲ ਨਿੱਜੀ ਵੀ ਜਦੋਂ ਫੇਸ ਟੂ ਫੇਸ ਹੋਏ ਵੀ ਕੀ ਤੁਸੀਂ ਇੰਨਾ ਚਿਰ ਲਾਇਆ, ਕਿਉਂ ਨਹੀਂ ਤੁਸੀਂ ਆਏ, ਸਾਨੂੰ ਅਸੀਂ ਇੰਨਾ ਚਿਰ ਹੋ ਗਿਆ ਕਾਲਾ ਕਰਦਿਆਂ ਨੂੰ, ਮਰਵਾਉਣ ਤੋਂ ਬਾਅਦ ਹੀ ਆਉਣਾ ਸੀ। ਉਹ ਕਹਿੰਦੇ ਜੀ ਤੁਹਾਡੀ ਕਾਲ ਜਾਂਦੀ ਹੈ ਪੰਚਕੂਲੇ, ਪੰਚਕੂਲੇ ਤੋਂ ਡਿਵਰਟ ਹੋ ਕੇ ਸਾਡੇ ਕੋਲ ਆਈ ਆ, ਫੇਰ ਅਸੀਂ ਭਾਲਿਆ, ਫਿਰ ਅਸੀਂ ਆਏ ਆ।
ਹੂੰ ਹੂੰ
ਤੇ ਜੇ ਅਸੀਂ ਕਹਿੰਦੇ ਲੋਕੇਸ਼ਨ, ਅਸੀਂ ਆਖਿਆ ਵੀ ਅਸੀਂ ਨੈਸ਼ਨਲ ਹਾਈਵੇ ਤੇ ਆ, ਇੰਡੀਅਨ ਆਇਲ ਦਾ ਪੈਟਰੋਲ ਪੰਪ ਆ, ਬਾਈਪਾਸ ਦੇ ਨੇੜੇ ਆ, ਦੱਸ ਸਕਦੇ ਸੀ
ਤੁਸੀਂ ਆਪਦੀ ਜਿਸ ਜਿਸ ਤਰੀਕੇ ਨਾਲ ਮਤਲਬ ਕਿ ਪਤਾ ਹੁੰਦਾ ਪ੍ਰਾਈਵੇਟ ਬੰਦੇ ਨੂੰ ਜਿਹੜਾ ਏਰੀਆ ਤਾਂ ਹੈ ਹੀ ਨਹੀਂ, ਉਹਨੂੰ ਜਿੰਨਾ ਕੁ ਪਤਾ ਉਨਾ ਹੀ ਦੱਸੂਗਾ, ਤੁਸੀਂ ਦੱਸ ਦਿੱਤਾ।
ਉਹਨੇ।
ਹੁਣ ਇਹਦੇ ਨਤੀਜਾ ਇਹ ਹੀ ਨਿਕਲਿਆ ਕਿ ਕੁਝ ਵੀ ਹੋ ਸਕਦਾ ਉੱਥੇ ਆਉਣ ਜਾਣ ਵਾਲਿਆਂ ਨਾਲ।
ਮੈਂ ਇਹੀ ਬੱਚਿਆਂ ਨੂੰ ਜਿਹੜੀ ਮੇਰੀ ਪੋਸਟ ਪਾਉਣ ਦਾ ਜਾਂ ਤੁਹਾਡੇ ਨਾਲ ਮੈਂ ਗੱਲਬਾਤ ਕਰਦਾ, ਮੇਰਾ ਪੈਣ ਦਾ ਇਹੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਇੱਕ ਤਾਂ ਜਾਗਰੂਕ ਕਰਨ ਦਾ ਵੀ ਘਰੋਂ ਪਾਣੀ ਲੈ ਕੇ ਜਾਓ, ਘਰੋਂ ਚਾਹ ਲੈ ਕੇ, ਇਹਨਾਂ ਦੇ ਹੋਟਲਾਂ ਦੀ ਆਪਣੀ ਕਮਾਈ ਨਾਲ ਅਸੀਂ ਰੈਵਨਿਊ ਕਿੰਨਾ ਦਿੰਦੇ ਹਾਂ, ਟੂਲ ਪਲਾਜ਼ੇ ਕਿੰਨੇ ਭਰਦੇ ਆ, ਉਹਨਾਂ ਦੇ ਹੋਟਲਾਂ ਤੇ ਕਿੰਨਾ ਖਰਚ ਕਰਦੇ ਆ।
ਹਾਂ,
ਇੱਕ ਤਾਂ ਰਾਹ 'ਚ ਨਾ ਕਿਤੇ ਖੜੋਣ।
ਮਤਲਬ ਕਿ ਉੱਥੇ ਤੁਹਾਨੂੰ ਲੱਗਦਾ ਵੀ ਉੱਥੇ ਕਿਸੇ ਨੂੰ ਵਿਕਰੀ ਨਾ ਕਰਾਉਣ?
ਜਦੋਂ ਉੱਥੇ ਲੋਕ ਖਲੋਤੇ, ਆਇਡੈਂਟੀਫਾਈ ਆਪਾਂ ਇਹ ਜਿਹੜੇ ਹੋਟਲ ਢਾਬੇ ਕੋਈ ਵੀ ਹੈ, ਉੱਥੇ ਆਇਡੈਂਟੀਫਾਈ ਕਰਦੇ ਵੀ ਕਿਹੜਾ ਬਜ਼ੁਰਗ ਹੈ, ਨੌਜਵਾਨ ਹੈ, ਇਹਨਾਂ ਕੋਲੇ ਕੋਈ ਅਸਲੇ ਨਾਲ ਲੈਸ ਹੈ ਕਿ ਖਾਲੀ, ਕਿਉਂਕਿ ਆਪਾਂ ਜਦੋਂ ਜਾਂਦੇ ਆ, ਜੇ ਆਪਣੇ ਕੋਲ ਪਿਸਤੌਲ ਪਾਇਆ ਉਹ ਰਿਵਾਲਵਰ ਪਾਇਆ, ਉਹ ਕੁਛ ਨਾ ਕੁਛ ਤਾਂ ਉੱਥੇ ਦਿਸੂ। ਜਿਹੜੇ ਬੰਦਿਆਂ ਦੀ
ਜੱਜਮੈਂਟ ਹੁੰਦੀ, ਚਲੋ ਰੋਜ਼ ਦੇ ਕੰਮ ਵਾਲੇ ਦੇ ਉਂਝ ਵੀ ਜੱਜਮੈਂਟ ਹੁੰਦੀ ਹੈ, ਪਤਾ ਹੁੰਦਾ।
ਜੱਜਮੈਂਟ ਕਰ ਲੈਂਦੇ ਆ। ਜਦੋਂ ਵੇਖਦੇ ਵੀ ਇਹ ਸਾਡੇ ਨਾਲ ਫਾਈਟ ਕਰਕੇ ਬਰੋਬਰ ਨਹੀਂ ਆ ਸਕਦਾਗਾ, ਤੇ ਉਹਨਾਂ ਦਾ ਪਿੱਛਾ ਕਰਕੇ ਜਦੋਂ ਵਿਹਲਾ ਵਾਣੋ, ਕਿਉਂਕਿ ਉਹ ਡੇਲੀ ਕੰਮ ਹੈ ਉਹਨਾਂ ਦਾ, ਉਹਨਾਂ ਦਾ ਪਤਾ ਵੀ ਇਸ ਵੀ ਥਾਂ ਦੇ ਉੱਤੇ ਨਾ ਪੰਦਰਾਂ ਦਸ ਪੰਦਰਾਂ ਮਿੰਟ ਪਹਿਲਾਂ ਕੋਈ ਆ ਸਕਦਾ, ਨਾ ਦਸ ਪੰਦਰਾਂ ਮਿੰਟਾਂ ਤੋਂ ਇੱਧਰੋਂ ਆ ਸਕਦਾ।
ਪਰ ਵੈਸੇ ਵੀ ਐਡੇ ਵੱਡੇ ਰੋਡ ਤੇ ਰਿਸਕ ਲੈਂਦਾ ਵੀ ਕੌਣ, ਕਿਸੇ ਨੂੰ ਗੱਡੀ ਠੱਲ ਕੇ ਪੁੱਛੇ ਵੀ ਤੁਹਾਨੂੰ ਕਿਉਂ ਘੇਰੀ ਬੈਠਾ ਕੀ?
ਨਹੀਂ ਯਾਰ, ਉਹ ਤਾਂ ਐਡੇ ਦਲੇਰ ਸੀ ਉਹਨਾਂ ਦਾ, ਅਸੀਂ ਤਾਂ ਬੜਾ ਉਹਨਾਂ ਵੇਖ ਕੇ ਗਏ ਜਿਵੇਂ ਇਹਨਾਂ ਦੇ ਹੱਟੇ ਕੱਟੇ ਸਰੀਰ ਸੀ, ਟੀ-ਸ਼ਰਟਾਂ ਪਾਈਆਂ ਸੀ, ਲੋਅਰਾਂ ਪਾਈਆਂ ਸੀ, ਹੱਥ ਦਿੱਤਾ, ਬੇਸਬਾਲ ਕੱਢੇ।
ਤੁਹਾਨੂੰ ਹਰਿਆਣਵੀ ਲੱਗਦੇ ਸੀ, ਦਿੱਲੀ ਵਾਲੇ ਲੱਗਦੇ ਸੀ ਜਾਂ ਕੀ?
ਨਹੀਂ ਨਹੀਂ, ਹਰਿਆਣਵੀ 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 ਬਿਲਕੁਲ ਬਿਲਕੁਲ ਸੌ ਪਰਸੈਂਟ ਕੀ ਹੈ।
ਇਹ ਗੱਲ ਕਲੀਅਰ ਹੈ ਕਿ ਹਰਿਆਣੇ ਦੇ?
ਹਾਂ, ਉਹ ਤੋਂ ਹਰਿਆਣਵੀ ਸੀ।
ਅੱਛਾ, ਹਰਿਆਣਵੀ ਸੀਗੇ,
ਹਾਂ, ਤੇ ਜਿਹੜਾ ਉਹਨਾਂ ਨੇ ਸਾਡੇ ਤੇ ਲੋਕ ਸਵਾਲ ਕਰਦੇ ਆ ਵੀ ਇਹ ਆਪ ਵਾਲਿਆਂ ਦੇ ਵੀ ਸਮਰਥਕ ਹੈ, ਉਹਦਾ ਸਾਡਾ ਉਹਨਾਂ ਦੀ ਤਾਂ ਸਾਡੀ ਨਿੱਜੀ ਸੰਬੰਧ ਆ ਉਹਨਾਂ ਨਾਲ ਤਾਂ, ਜਿੱਦਾਂ ਦੇ ਮਤਲਬ ਸਾਡੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ।
ਸਮਰਥਕ ਆ ਜਾਂ ਕੁਛ ਇਦਾਂ ਕਹਿ ਰਹੇ? ਹਾਂ। ਹੂੰ
ਉਹ ਤਾਂ ਅਸੀਂ ਜੇ ਕੋਈ ਸਰਕਾਰ ਆ ਜੇ, ਅਸੀਂ ਉਹਨਾਂ ਨੂੰ ਤਾਂ ਛੱਡ ਵੀ ਨਹੀਂ ਸਕਦੇ।
ਕਿੰਨਾਂ ਨੂੰ?
ਜਿਹੜੇ ਲੋਕਾਂ ਨੇ ਸਾਡੇ ਤੇ ਇਹ ਸਵਾਲ ਚੁੱਕੇ ਆ ਨਾ ਵੀ ਇਹ ਆਪ ਵਾਲਿਆਂ ਦੇ ਬੰਦੇ ਆ, ਉਹ ਹੈ ਵਾਹ ਹੈ।
ਹੂੰ ਉਹ ਕਹਿੰਦੇ ਕਿ ਉੱਥੇ ਬੀਜੇਪੀ ਦਾ ਇਲੈਕਸ਼ਨ ਇਲੈਕਸ਼ਨ ਆ ਉੱਥੇ, ਤੇ ਉਸ ਚੀਜ਼ ਦਾ ਆਮ ਆਦਮੀ ਪਾਰਟੀ ਨੂੰ ਫਾਇਦਾ ਦੇ ਰਿਹਾ।
ਇਲੈਕਸ਼ਨ ਦਾ ਤਾਂ ਪੁੱਤ ਇੱਥੇ ਸਾਡੇ ਨਾਲ ਕੋਈ ਸੰਬੰਧ ਹੀ ਨਹੀਂ, ਤੇ ਪਰ ਜਿਹੜੇ ਮੁੰਡਾ ਗੋਲਡੀ ਹੈ, ਇਹ ਤਾਂ ਸਾਡਾ ਘਰ ਦਾ ਮੁੰਡਾ ਤੇ ਸਾਡੇ ਤਾਂ ਪਰਿਵਾਰਕ ਸੰਬੰਧ ਹੈ ਪੁੱਤ, ਉਹ ਅਸੀਂ ਕਿਵੇਂ ਤੋੜ ਦਈਏ ਉਹਦੇ ਨਾਲ?
ਹੂੰ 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 ਨਹੀਂ, ਉਹ ਠੀਕ ਹੈ, ਤੁਹਾਡੇ ਨਿੱਜੀ ਜੋ ਵੀ ਹੈ ਤੁਹਾਡਾ, ਪਰ
ਹਾਂਜੀ, ਹਾਂ, ਤੇ ਫਿਰ ਇਹ ਸਵਾਲ ਤਾਂ ਚੁੱਕਣ ਦੀ ਲੋੜ ਹੀ ਨਹੀਂ। ਹੁਣ ਜੇ ਸਰਕਾਰਾਂ ਬਦਲਦੀਆਂ, ਸਰਕਾਰਾਂ ਆਉਂਦੀਆਂ, ਤਾਂ ਅਸੀਂ ਆਪਦੇ ਭੈਣ ਭਰਾਵਾਂ ਨਾਲ ਵਰਤਣੋਂ ਛੱਡ ਦਿਆਂਗੇ?
ਹੂੰ ਨਹੀਂ, ਠੀਕ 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 ਠੀਕ, ਹਾਂ ਬਿਲਕੁਲ, ਉਹ ਠੀਕ ਹੈ।
ਹਾਂ।
ਆਂਟੀ ਅੰਕਲ ਜੀ, ਇਹ ਮੈਨੂੰ ਦੱਸਿਓ, ਤੁਸੀਂ ਉਸ ਚੀਜ਼ ਨੂੰ ਜਾ ਕੇ ਪੜਤਾਲ ਕਰ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬੰਦੇ ਵੈਰੀਫਾਈ ਹੋਣੇ ਚਾਹੀਦੇ ਆ, ਕਿਉਂਕਿ ਜੇ ਵੈਰੀਫਾਈ ਨਹੀਂ ਹੁੰਦੇ ਪਰ ਪਤਾ ਕਿਵੇਂ ਲੱਗੂਗਾ?
ਹਾਂ ਹਾਂ ਕਰਾਂਗੇ ਅਸੀਂ। ਮੈਂ ਪੁੱਤ ਮੈਂ ਕਹਿੰਦਾ ਵੀ ਸਰਦਾਰ ਹਰਮੀਤ ਸਿੰਘ ਕਾਦੀਆਂ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਆਖਿਆ, ਪੈਨਸ਼ਨ ਐਸੋਸੀਏਸ਼ਨ ਦਾ ਸਟੇਟ ਦਾ ਪ੍ਰਧਾਨ ਦਾ ਫੋਨ ਆਇਆ ਵੀ ਆਪਾਂ ਅਗਲੀ ਕਾਰਵਾਈ ਆਪਾਂ ਮੀਟਿੰਗ ਕਰਕੇ ਤੈਅ ਕਰਾਂਗੇ।
ਜੀ। ਹੂੰ
ਮੈਂ ਹੁਣ ਜਥੇਬੰਦੀ ਦਾ, ਪੈਨਸ਼ਨ ਐਸੋਸੀਏਸ਼ਨ ਦਾ, ਕਿਸਾਨ ਜਥੇਬੰਦੀ ਦਾ ਸਹਿਯੋਗ ਲੈ ਕੇ ਹਰਮੀਤ ਸਿੰਘ ਕਾਦੀਆਂ ਦਾ ਸਪੈਸ਼ਲ ਸੁਣਿਆ ਵੀ ਇਸ ਕੈਂਪ ਦੇ ਵਿੱਚ ਮਸਲਾ ਉਠਾ ਕੇ ਅਸੀਂ ਉਸ ਦੀ ਪੜਤਾਲ ਕਰਾਂਗੇ। ਮੈਨੂੰ
ਕਿਉਂਕਿ ਉਹ ਉੱਥੇ ਵੀ ਤਾਂ ਜਥੇਬੰਦੀਆਂ ਹੈਗੀਆਂ, ਉਹ ਵੀ ਤੁਹਾਨੂੰ ਸਾਥ ਦੇਣਗੀਆਂ ਵੀ ਉਹਨਾਂ ਦੇ ਏਰੀਆ 'ਚ ਕਿਉਂ ਹੋ ਰਹੇ ਆ, ਕਿਉਂਕਿ ਇਹ ਹਰਿਆਣੇ ਤੇ ਪੰਜਾਬ ਦੇ ਸਬੰਧ ਬਹੁਤ ਚੰਗੇ ਰਹੇ ਨੇ।
ਨਹੀਂ, ਉਹ ਸਾਡਾ ਭਾਈਚਾਰਾ ਹੈ। ਮੈਂ ਕਹਿੰਦਾ ਵੀ ਅਸੀਂ ਮੈਂ
ਜੇ ਕਿਸਾਨੀ ਅੰਦੋਲਨ ਲੜਿਆ ਤੇ ਉਹਦੇ ਵਿੱਚ ਬੜੀ ਸ਼ਮੂਲੀਅਤ ਰਹੀ ਹਰਿਆਣੇ ਦੀ। ਅੱਜ ਉਹ ਕਿਤੇ ਹਾਲਾਤ ਖਰਾਬ ਕਰਨ ਵਾਲੇ ਕੁਝ ਗੁੰਡਾ ਅਨਸਰ ਤਾਂ ਨਹੀਂ?
ਮੈਂ ਕਹਿੰਦਾ ਵੀ ਮੈਂ ਕਹਿੰਦਾ ਵੀ ਜੋਗਿੰਦਰ ਨੈਣ, ਭਾਰੂ ਰਾਮ, ਤਜਿੰਦਰ ਰਤੀਆ, ਸਾਰੇ ਬੰਦੇ ਅਸੀਂ ਮੋਢੇ ਨਾਲ ਮੋਢ ਕੇ ਹਰਿਆਣਾ ਪੰਜਾਬ ਭਾਈਚਾਰਾ ਸੀ।
ਹੂੰ
ਪ੍ਰੇਮ ਕੁਮਾਰ ਰਤੀਏ ਦੇ ਸੁਖਚੈਨ ਸਰਪੰਚ, ਮੈਂ ਕਿੰਨੇ ਕੁ ਦੇ ਨਾਮ ਦੱਸ ਦਿਆਂ ਵੀ ਜਿਹੜੇ ਅਸੀਂ ਨਾਲ ਸੀ, ਜੀਆ ਲਾਲ, ਸਾਰੇ ਬੰਦੇ ਅਸੀਂ ਇੱਕ ਮੁੱਠ ਹੋ ਕੇ ਲੱਗੇ ਆ। ਡਾਕਟਰ ਬੈਠੇ ਆ ਦਿੱਲੀ ਦੇ ਬੈਠੇ ਆ, ਦਿੱਲੀ ਦੀਆਂ ਬੀਬੀਆਂ ਭੈਣਾਂ।
ਜਿਹੜੇ ਦਿੱਲੀ ਦੇ ਨਾਲ ਸੀ, ਅਸੀਂ ਕਿਸਾਨ ਅੰਦੋਲਨ, ਮੈਂ ਸਟੇਟ ਬਾਡੀ ਦੇ ਨੁਮਾਇੰਦਗੀ ਵੱਲੋਂ ਮੈਂ ਜਿਹੜਾ ਟਿਕਰੀ ਬਾਰਡਰ ਦੀ ਕਮੇਟੀ ਦੇ ਵਿੱਚ ਮੈਂਬਰ ਸੀ।
ਹੂੰ
ਜੇ ਤਿੰਨ ਸੌ ਅਠੱਤਰ ਦਿਨ ਰਹੇ ਆ ਨਾ, ਤੇ ਉਹਦੇ ਵਿੱਚ ਮੇਰੀ ਸ਼ਮੂਲੀਅਤ ਸੀਗੀ।
ਬਿਲਕੁਲ।
ਮੈਂ ਉੱਥੇ ਸਟੇਟ ਦੇ ਸੰਚਾਲਨ ਕਮੇਟੀ ਦਾ ਮੈਂਬਰ ਸੀ, ਪ੍ਰਬੰਧਕ ਕਮੇਟੀ ਦਾ ਮੈਂਬਰ ਸੀ। ਹਰਿਆਣਾ ਦਾ ਪੰਜਾਬ ਦਾ ਭਾਈਚਾਰਾ ਸੀ ਇਕੱਠਾ ਸੀ, ਇਕੱਠੇ ਹੋ ਕੇ ਅੰਦੋਲਨ ਲੜਿਆ। ਜੇ ਅਸੀਂ ਹੁੰਦਾ ਮੈਂ ਹਰਿਆਣੇ ਦਾ ਜਾਂ ਕਿਵੇਂ ਕਹਿ ਸਕਦਾ ਵੀ ਇਹ ਹਰਿਆਣੇ ਦਾ ਜਾਂ ਕਿਸੇ ਤਰ੍ਹਾਂ ਦਾ ਸਾਡੇ ਨਾਲ, ਸਾਡਾ ਤਾਂ ਭਾਈਚਾਰਾ। ਉਹ ਉੱਠਦੇ ਮੁਟਿਆਰਾਂ ਕੁੜੀਆਂ ਨੇ ਸਾਡੀ ਸੇਵਾ ਕੀਤੀ ਹੈ। ਦੁੱਧ ਪਾਣੀ ਦਾ ਜਿੰਨੇ ਹਰਿਆਣਾ ਭਾਈਚਾਰੇ ਨੇ ਸਾਡੀ ਸੇਵਾ ਕੀਤੀ ਹੈ। ਦਿਨ ਚੜ੍ਹਨ ਤੋਂ ਪਹਿਲਾਂ ਦੁੱਧ ਆ ਜਾਂਦਾ ਸੀ, ਸਾਗ ਆ ਜਾਂਦਾ ਸੀਗਾ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੀ, ਕਮੀ ਨਹੀਂ ਰਹੀ।
ਬਿਲਕੁਲ, ਬਹੁਤ ਦੁੱਧ ਦਿੱਤਾ, ਲੱਸੀ, ਦੁੱਧ, ਦਹੀਂ, ਕੋਈ ਚੀਜ਼ ਦੀ ਕਮੀ ਨਹੀਂ ਛੱਡੀ ਉਹਨਾਂ ਦਾ।
ਅਸੀਂ ਉਹਨਾਂ ਦੇ ਬਾਥਰੂਮ ਵਰਤੇ, ਉਹਨਾਂ ਦੇ ਘਰਾਂ ਦੇ ਵਿੱਚ ਰਹੇ ਹਾਂ। ਜੇ ਸਾਡੀਆਂ ਧੀਆਂ ਆਉਂਦੀਆਂ ਸੀ ਤਾਂ ਅਸੀਂ ਬਾਹਰ ਖੁੱਲ ਕੇ ਰਾਠੀ ਆ ਨਾਲ ਜਿਹਨਾਂ ਦਾ ਰਾਠੀ ਪਰਿਵਾਰ ਆ, ਉਹਨਾਂ ਦੇ ਘਰਾਂ 'ਚ ਅਸੀਂ ਵਰਤੇ ਆ।
ਹਾਂ, ਹੁਣ ਤੁਸੀਂ ਉਹਨਾਂ ਨਾਲ ਮੀਟਿੰਗ ਕਰ ਲਈ ਜਿਹੜੀ ਤੁਸੀਂ ਕਿਹਾ ਸੰਯੁਕਤ ਮੋਰਚੇ ਨਾਲ ਵੀ ਗੱਲ ਕੀਤੀ ਜਾਊਗੀ, ਇਸ ਤੋਂ ਬਾਅਦ ਹਰਿਆਣੇ ਦੇ ਵਿੱਚ ਉਹ ਚੀਜ਼ ਨੂੰ ਪੜਤਾਲਿਆ ਜਾਊਗਾ, ਬੰਦੇ ਵੈਰੀਫਾਈ ਹੋਣ,
ਮੈਂ ਕਹਿੰਦਾ ਵੀ ਹਰਿਆਣਾ ਦੇ ਵਿੱਚੋਂ ਫੋਨ ਆਉਂਦੇ ਆ ਵੀ ਤੁਸੀਂ ਆਓ, ਆ ਕੇ ਅਸੀਂ ਤੁਹਾਡੇ ਨਾਲ ਆਪਾਂ ਸਹਿਯੋਗ ਕਰਕੇ ਵਧੀ ਗੱਲ।
ਕਿਉਂਕਿ ਜਿੱਥੇ ਤੁਸੀਂ ਪੰਪ ਦੀ ਗੱਲ ਕਰ ਰਹੇ ਹੋ ਜੀ, ਉੱਥੇ ਆ ਕੇ ਉਹ ਵੀ ਖੁਦ ਕੁਛ ਤਾਂ ਰੁਕੇ ਹੋਣਗੇ, ਕੋਈ ਸੀਸੀਟੀਵੀ ਉੱਥੇ ਵੀ ਹੋ ਸਕਦੀ ਆ, ਜਾਂ ਉਸ ਦੇ ਇਰਦ ਗਿਰਦ ਤੁਹਾਨੂੰ ਏਰੀਆ ਦਾ ਤੁਹਾਡੇ ਤਾਂ ਨਕਸ਼ੇ 'ਚ ਹੋਣਾ, ਕਿਉਂਕਿ ਜਿੱਥੇ ਮੁਸੀਬਤ ਆਈ ਹੈ ਤੁਹਾਡੇ ਤੇ ਉਸ ਏਰੀਆ ਦੇ ਵਿੱਚ ਕਿਤੇ ਵੀ ਸੀਸੀਟੀਵੀ ਲੱਗੇ ਹੋਣ, ਕੋਈ ਇੱਦਾਂ ਦਾ ਕੋਈ ਹੁੰਦਾ ਸਾਧਨ ਜਿੱਥੇ ਕੁਝ ਮਿਲ ਸਕਦੇ ਆਪਾਂ ਨੂੰ, ਜਾਂ ਜਿੱਥੇ ਤੁਸੀਂ ਰੋਟੀ ਪਾਣੀ ਖਾਧਾ, ਮੰਨਤ ਢਾਬਾ ਦੱਸ ਰਹੇ ਹੋ, ਵੇ ਹਵੇ ਉਹ ਚਲੋ ਹਵੇਲੀ, ਉੱਥੇ ਵੀ ਸੀਸੀਟੀਵੀ ਤੁਹਾਨੂੰ ਜੱਜਮੈਂਟ ਹੋ ਸਕਦੀ ਵੀ ਆਹ ਗੱਡੀ ਉੱਥੋਂ ਨਿਕਲੀ ਸਾਡੇ ਮਗਰ ਲੱਗੀ ਜਾਂ ਕੁਝ ਵੀ ਆ।
ਹਾਂ, ਸਾਰਾ ਨਕਸ਼ੇ 'ਚ। ਹਾਂ ਹਾਂ ਨਾ, ਹਵੇਲੀ ਹਵੇਲੀ ਮੰਡਪ ਦੇ ਨਾਲ।
ਨਹੀਂ, ਉਸ ਗੱਲ ਦਾ ਨਹੀਂ ਪੁੱਤ ਸਾਨੂੰ ਪਤਾ ਵੀ। ਹਾਂ
ਨਹੀਂ, ਮਤਲਬ ਕਿ ਚੀਜ਼ ਖੰਗਾਲਣੀ ਤਾਂ ਚਾਹੀਦੀ ਆ
ਨਹੀਂ, ਉਹ ਖੰਗਾਲਾਂਗੇ ਤਾਂ ਅਸੀਂ, ਉਹਦਾ ਪਤਾ ਤਾਂ ਉੱਥੋਂ ਹੀ ਲੱਗੂ ਨਾ ਜੇ।
ਹਾਂ,
ਨਾ, ਸਹੀ ਤਾਂ ਉੱਥੋਂ ਹੀ ਚੱਲਣੀ ਹੈ ਗੱਲ ਜਿੱਥੋਂ ਤੁਸੀਂ ਰੋਟੀ ਖਾਧੀ ਹੈ ਉੱਥੋਂ ਪਤਾ ਲੱਗਿਆ, ਕਿਉਂਕਿ ਉਦੋਂ ਤੁਹਾਨੂੰ ਜੱਜਮੈਂਟ ਹੀ ਨਹੀਂ ਸੀ ਕੌਣ ਵੇਖ
ਹਾਂ,
ਨਹੀਂ, ਹਾਂ ਵੀ ਉੱਥੇ ਬਹੁਤ ਗੱਡੀਆਂ ਪੁੱਤ ਖੜੀਆਂ ਸੀ।
ਰਿਹਾ ਤੁਹਾਨੂੰ ਕਿ ਕੌਣ ਨਹੀਂ। ਹਾਂ, ਪਤਾ ਨਹੀਂ ਹੁੰਦਾ।
ਹਾਂ,
ਅਸੀਂ ਬੀਜੇਪੀ ਦੇ ਇਸ ਕਰਕੇ ਬੋਲਦੇ ਆਂ ਵੀ ਬੀਜੇਪੀ ਨੂੰ ਅਸੀਂ ਕਿੰਨਾ ਟੈਕਸ ਦਿੰਨੇ ਆ।
ਹੂੰ
ਅਸੀਂ ਜਿਹੜੀ ਹੁਣ ਰੂਲਿੰਗ ਪਾਰਟੀ ਆ,
ਕਿੰਨੇ ਟੂਲ ਟੈਕਸ ਪੈਂਦੇ, ਪੰਜ ਕਿ ਛੇ ਪੈਂਦੇ ਇੱਧਰਲੇ ਏਰੀਏ 'ਚ?
ਸੱਤ ਪੈਂਦੇ ਆ ਜਦੋਂ ਲੱਗ ਜਾਣੇ ਇੱਥੋਂ ਟੋਟਲ ਦਿੱਲੀ ਤੱਕ ਸੱਤ ਪੈਂਦੇ ਆ।
ਹਾਂ,
ਜਿਹੜੀ ਰੂਲਿੰਗ ਪਾਰਟੀ ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਆਪ ਹੋਵੇ ਜਾਂ ਕਾਂਗਰਸ ਹੋਵੇ, ਕੋਈ ਵੀ ਹੋਵੇ, ਜਿੱਥੇ ਅਤਿਆਚਾਰ ਹੋ ਗਿਆ, ਉਹ ਜਿਸ ਟਾਈਮ ਦਾ ਮੌਜੂਦਾ ਰੂਲਿੰਗ ਹੋਵੇ, ਅਸੀਂ ਉਹਦੇ ਤੇ ਸਵਾਲ ਕਰਨੇ ਆ ਨਾ।
ਹਾਕਮ ਹੁੰਦਾ। ਹੂੰ
ਉਹਨੂੰ ਹੀ ਅਸੀਂ ਆਖਣਾ ਵੀ ਆਹ ਤੁਹਾਡੇ ਦਾਇਰੇ ਦੇ ਵਿੱਚ ਆਉਂਦਾ, ਦੱਸੋ ਆ ਕੀ ਕਰੀਏ। ਜੇ ਉਹ ਗੁੰਡੇ ਅਨਸਰ ਉੱਠਿਆ, ਕੋਈ ਇੱਕ ਅੱਧੇ ਦਿਨ 'ਚ ਤਾਂ ਨਹੀਂ ਉੱਠਿਆ, ਕੋਈ ਛੇ ਮਹੀਨੇ ਸਾਲ ਦੀ ਪ੍ਰਪੋਜ਼ਲ ਬਣੀ ਹੋਊਗੀ ਤੇ ਉੱਥੇ ਸਰਕਾਰ ਕਿੰਨਾ ਚਿਰ ਹੋ ਗਿਆ ਕੰਮ ਕਰਦੀ ਨੂੰ, ਉਹ ਕਿਉਂ ਨਹੀਂ ਕਰਦੀ?
ਹੂੰ
ਜੇ ਉਹ ਕੰਟਰੋਲ ਕਰੇ। ਇਹਨਾਂ ਨੂੰ ਪਹਿਲਾਂ ਵੀ ਵਾਰਦਾਤਾਂ ਹੋਈਆਂ, ਜੇ ਬੀਜੇਪੀ ਦੀ ਰੂਲਿੰਗ ਹੁਣ ਮੌਜੂਦ ਹੈ ਤੇ ਇਦੋਂ ਪਹਿਲਾਂ ਇਹ ਕੰਮ ਕਰਦੀ ਤਾਂ ਹੋ ਸਕਦਾ ਸਾਡੇ ਨਾਲ ਭਾਣਾ ਨਾ ਵਾਪਰਦਾ। ਅਸੀਂ ਬੀਜੇਪੀ ਨੂੰ ਕਿਉਂ ਨਾ ਦੋਸ਼ੀ ਦੇ ਲਈਏ?
ਬਿਲਕੁਲ, ਜੇ ਹੋ ਸਕਦਾ ਜੇ ਕੋਈ ਇਦੋਂ ਵੱਡੀ ਥੋੜੀ ਜਿਹੀ ਘਟਨਾ ਵਾਪਰ ਜਾਂਦੀ ਜਿਵੇਂ ਤੁਸੀਂ ਦੱਸ ਰਹੇ, ਤੇ ਹੋ ਸਕਦਾ ਵੀ ਆ ਅੱਜ ਆਪਾਂ ਨਾਲ ਰਲ ਕੇ ਬੈਠੇ ਹੁੰਦੇ ਜਾਂ ਕਿਤੇ ਹੋਰ ਥਾਂ ਤੇ ਮਿਲਦੇ।
ਸਾਨੂੰ ਤਾਂ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਉਹਦੇ ਪਤਾ
ਇਹ ਤਾਂ ਕਲੀਅਰ ਹੈ ਪੁੱਤ, ਮੈਂ ਨਹੀਂ ਵੀ ਜੇ ਤਾਂ ਜਦੋਂ ਆਪਾਂ ਕਿਸੇ ਤੋਂ ਸੁਣਦੇ ਆ ਨਾ ਵੀ ਆ ਫਲਾਣੇ ਨਾਲ ਆ ਐ ਵਾਪਰਿਆ, ਆਪਾਂ ਨੂੰ ਉਹ ਐ ਲੱਗਦਾ ਵੀ ਇਹ ਕਹਾਣੀ।
ਹੂੰ ਕੁਝ ਸਮਾਂ ਪਹਿਲਾਂ ਤੁਹਾਡੇ ਧਿਆਨ 'ਚ ਹੋਣਾ, ਕਹਿੰਦੇ ਇੱਕ ਹਰਿਆਣੇ ਦੇ ਵਿੱਚੋਂ ਇਦਾਂ ਉੱਥੇ ਕੋਈ ਉਹਨਾਂ ਦਾ ਹੋਇਆ ਸੀਗਾ ਅੰਦੋਲਨ ਵਗੈਰਾ, ਉਹਦੇ ਵਿੱਚੋਂ ਨਿਕਲੇ ਜਿਹੜੇ ਆਪਣੇ ਯਾਤਰੂ ਆ ਰਹੇ ਸੀ, ਉਹ ਧੀਆਂ ਭੈਣਾਂ ਆਪਣੀਆਂ ਚੱਕ ਕੇ ਲੈ ਗਏ।
ਹਾਂ।
ਇਦਾਂ ਦਾ ਸਿਸਟਮ ਇੱਕ ਪਹਿਲਾਂ ਵੀ ਆਈਆਂ ਸੀ ਗੱਲਾਂ, ਕੋਈ ਕੋਈ ਪੁਰਾਣੀ ਗੱਲ ਦੱਸਦੇ ਆ ਵੀ ਇਦਾਂ।
ਨਹੀਂ ਆਈਆਂ ਹੋਣੀਆਂ, ਨਹੀਂ ਸਾਡੇ ਧਿਆਨ ਦੇ ਪੁਰਾਣੇ ਹੋਣੇ ਆ।
ਹਾਂ, ਮੇਰੇ ਲੁੱਟ ਖੋਹ ਕੀਤੀ ਉਹਨਾਂ ਨੇ ਇਦਾਂ,
ਹਾਂ, ਨਹੀਂ ਸਾਡੇ ਨਹੀਂ ਧਿਆਨ ਦੇ ਵਿੱਚ ਨਹੀਂ। ਨਹੀਂ ਨਹੀਂ, ਅਸੀਂ ਤਾਂ ਜਿਹੜਾ ਪੰਜਾਬ ਹਰਿਆਣਾ ਹਾਈਚਾ ਭਾਈਚਾਰਾ ਸੀ ਨਾ, ਭਾਵੇਂ ਸਰਕਾਰ ਨੇ ਐਸ ਵਾਈ ਐਲ ਦਾ ਮੁੱਦਾ ਉਠਾਇਆ, ਭਾਸ਼ਾ ਦੇ ਆਧਾਰ ਤੇ ਕੀਤੇ, ਸਾਨੂੰ ਟੈਗ ਲਾਏ, ਛੱਬੀ ਜਨਵਰੀ ਦਾ ਲਾਇਆ ਹੋਇਆ ਚਾਰਿਆ, ਪਰ ਹਰਿਆਣੇ ਦੇ ਸਾਰੇ ਭਾਈਚਾਰੇ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਤੇ ਬਿਲਕੁਲ ਅੰਦੋਲਨ ਦੇ ਵਿੱਚ ਸਰਕਾਰ ਦੀਆਂ ਨੀਤੀਆਂ ਨੂੰ ਨਕਾਰਿਆ ਉਹਨਾਂ ਨੇ।
ਉਹ ਸਦਾ ਕਾਇਮ ਰਹੇਗਾ। ਹੂੰ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਾਡਾ ਤੁਹਾਡਾ
ਕੋਈ ਗੱਲ ਨਹੀਂ, ਸੇਫ ਰਹੋ ਤੁਸੀਂ ਵੀ, ਅੱਗੇ ਆਉਣਾ ਜਾਣਾ ਤੇ ਥੋੜਾ ਜਿਹਾ ਸੇਫ ਚੱਲਣਾ ਪਊਗਾ।
ਪੁੱਤ, ਤੁਹਾਡੇ ਮੀਡੀਆ ਦੇ ਧੰਨਵਾਦ ਜਿਹੜਾ ਤੁਸੀਂ ਖਾਸ ਕਰਕੇ ਸਾਡੇ ਕੋਲ ਆਏ ਆ। ਸਾਡੀ ਗੱਲਬਾਤ ਦੁਨੀਆ ਦੇ ਵਿੱਚ ਇਹ ਪੰਜਾਬੀ ਭਾਈਚਾਰੇ ਨੂੰ ਜਾਂ ਜਿਹੜੇ ਪੰਜਾਬ ਨਾਲ ਸੰਬੰਧਿਤ ਹੈ ਕੋਈ ਭਾਈਚਾਰਾ, ਜਿਹੜਾ ਬੰਦਾ ਆਉਂਦਾ ਉਹਦਾ ਸੇਫ ਹੋਵੇ, ਉਹਨੂੰ ਸਮੇਂ ਨਾਲ ਜਿਹੜਾ ਸਾਡਾ ਵਾਪਰਿਆ।
ਪਰ ਐ ਮੈਨੂੰ ਲੱਗਦਾ ਵੀ ਥੋੜੀ ਕਾਹਲੀ ਵੀ ਨਹੀਂ ਕਰਨੀ ਚਾਹੀਦੀ ਕਿ ਉੱਥੇ ਆਪਾਂ ਉਹੋ ਜਿਹੇ ਟਾਈਮ ਤੇ ਨਾ ਤੁਰੋ, ਸੇਫ ਹੋ ਕੇ ਤੁਰ ਪਓ, ਕੋਈ ਘੰਟਾ ਦੋ ਘੰਟੇ ਸਟੇ ਹੋ ਜਾਣਾ ਚਾਹੀਦਾ ਕਿਤੇ।
ਮੈਂ ਤੁਹਾਨੂੰ ਪੁੱਤ ਉਹੀ ਮੈਂ ਤੁਹਾਨੂੰ ਪੁੱਤ ਇਹੋ ਹੀ ਕਹਿਣ ਲੱਗਿਆ ਵੀ ਇੱਕ ਤਾਂ ਉਹ ਨਾ ਪਾਓ ਵੀ ਮੇਰੀ ਮੰਮੀ ਆ ਰਹੀ, ਮੇਰਾ ਪਾਪਾ ਆ ਰਿਹਾ, ਉੱਥੋਂ ਨਾ ਬੋਸ ਪਾਓ।
ਇਹ ਇਹ ਤੁਹਾਨੂੰ ਕੀ ਲੱਗਦਾ ਵੀ ਉੱਥੋਂ ਸਾਰਾ ਕੋਈ ਗੜਬੜ ਹੋਇਆ?
ਨਹੀਂ, ਉੱਥੋਂ ਪਤਾ ਲੱਗ ਜਾਂਦਾ ਵੀ ਜਿਹੜਾ ਬਜ਼ੁਰਗ ਆਉਂਦਾ ਇਹਨੂੰ ਕੌਣ ਲੈਣ ਆਉਂਦਾ, ਕਿਉਂਕਿ ਆਪਾਂ ਸੋਸ਼ਲ ਮੀਡੀਆ ਦੇ ਜਿੱਥੇ ਫਾਇਦੇ ਆ ਨਾ, ਉਹਦੇ ਵਿੱਚੋਂ ਬਰੀਕੀਆਂ ਨਾਲ ਵੇਖਿਓ ਤਾਂ ਉਦੋਂ ਕਈ ਚੀਜ਼ਾਂ ਮਿਲਦੀਆਂ, ਨੁਕਸਾਨ ਵੀ ਆ।
ਕਈ ਤਰ੍ਹਾਂ ਦੇ ਨੁਕਸਾਨ ਵੀ ਹੈ, ਜਿੱਥੇ ਨੁਕਸਾਨ ਹੁੰਦਾ ਉੱਥੋਂ ਸੇਫ ਹੋ ਜਾਓ।
ਹਾਂ, ਜਾਂ ਜਿਹੜੇ ਹੋਟਲ ਢਾਬੇ ਆ, ਕਿੰਨੇ ਢਾਬੇ ਆ, ਕਿੱਥੇ ਕਿੱਥੇ ਆਪਾਂ ਖੜੋਨੇ ਕਰਦੇ ਆ, ਉਹ ਬੰਦੇ ਉਹਦੀ ਵੀ ਸਕਰੀਨਿੰਗ ਕਰਦੇ ਆ ਆਸੇ-ਪਾਸੇ। ਅੱਜ ਇਹਦੇ ਤੇ ਬਹਿ ਗਏ, ਕੱਲ ਨੂੰ ਹੋਰ ਚ ਬਹਿ ਗਏ, ਕੱਲ ਨੂੰ ਹੋਰ ਚ ਬਹਿ ਗਏ। ਨਾ ਤਾਂ ਵੀ ਹੋਟਲਾਂ ਨੂੰ ਪਤਾ ਲੱਗੇ ਵੀ ਇੱਥੋਂ ਸਾਡੇ ਬੰਦੇ ਲੱਭੇ ਗਏ ਆ, ਨਾ ਉਹਨਾਂ ਨੂੰ ਸ਼ੱਕ ਹੋਵੇ ਵੀ ਅੱਜ ਵੀ ਆ ਗਏ ਸੀ, ਕੱਲ ਵੀ ਆ ਗਏ ਸੀ, ਪਰਸੋਂ ਵੀ ਕਿਉਂ ਆ ਗਏ। ਤੇ ਗੱਡੀਆਂ ਤਾਂ ਹਰੇਕ ਤੇ ਖੜੋਂਦੀਆਂ, ਕਦੇ ਅੱਜ ਇਹਦੇ ਤੇ ਖੜੋਗੇ, ਪਲਕ ਉਹਦੇ ਤੇ ਹੋਗੇ, ਮਤਲਬ ਰਾਹ ਦੇ ਵਿੱਚ ਇਹਨਾਂ ਨੂੰ ਮਿਲ ਜਾਂਦਾ ਹੈ।
ਜੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਤੁਹਾਡਾ ਵੀ ਧੰਨਵਾਦ ਜੀ, ਇੱਕ ਅੱਗੇ ਨਾ ਫਿਰ ਬਹੁਤ ਬਹੁਤ ਧੰਨਵਾਦ।